ਇਹ ਪਰਿਵਾਰ ਦੇ ਗਲਬੇ ਦੇ ਵਿੱਚੋਂ ਅਕਾਲੀ ਦਲ ਨਿਕਲਣਾ ਚਾਹੀਦਾ ਆ। ਤੇ ਅੱਜ ਮੈਨੂੰ ਲੱਗਦਾ ਕਿ ਜਿਹੜਾ ਸੁਖਬੀਰ ਬਾਦਲ ਦਾ ਅਸਤੀਫਾ ਆ, ਉਹ ਸੰਗਤ ਜ਼ਰੂਰ ਸੋਚ ਰਹੀ ਹੈ ਵੀ ਜਿਹੜਾ ਅਕਾਲੀ ਦਲ ਆ ਉਹ ਗਲਬੇ ਦੇ ਵਿੱਚੋਂ ਬਾਹਰ ਨਿਕਲ ਆਊਗਾ।
ਅਸਤੀਫਾ ਸੁਖਬੀਰ ਬਾਦਲ ਨੇ ਆਪ ਦੇ ਦਿੱਤਾ ਜਾਂ ਕਿਸੇ ਦਬਾਅ ਕਰਕੇ ਜਿਹੜਾ ਉਹ ਦਬਾਇਆ ਗਿਆ ਵੀ ਬਾਦਲ ਸਾਹਿਬ ਤੁਸੀਂ ਦਿਓ ਅਸਤੀਫਾ, ਨਹੀਂ ਤਾਂ ਅਕਾਲੀ ਦਲ ਅੱਗੇ ਵੀ ਪਹਿਲਾਂ ਵੀ ਨਾਮੋ ਨਿਸ਼ਾਨ ਇੱਕ ਹਿਸਾਬ ਦੇ ਨਾਲ ਖਤਮ ਹੋਇਆ ਤੇ ਆਉਣ ਵਾਲੇ ਸਮੇਂ ਦੇ ਅੰਦਰ ਕੁਝ ਨਹੀਂ ਰਹਿਣਾ, ਇੱਕ ਅੱਧਾ ਜੁੜਿਆ ਹੋਇਆ ਉਹਨਾਂ ਵੀ ਪਾਸੇ ਹੋ ਜਾਣਾ ਕਿਉਂਕਿ ਸਾਰੇ ਇੱਕ ਵਾਰੀ ਕਿਨਾਰਾ ਕਰ ਗਏ ਨੇ। ਅਸਤੀਫਾ ਦੇਣ ਦਾ ਕਾਰਨ ਇਹ ਮੰਨਦੇ ਹੋ ਕਿਤੇ ਦਬਾਅ ਪੈ ਗਿਆ?
ਅਸਤੀਫਾ ਜਿਹੜਾ ਦਬਾਅ ਦੇ ਨਾਲ ਹੀ ਦਿੱਤਾ ਗਿਆ ਮੁੱਖ ਸਾਹਿਬ, ਪਰ ਦਬਾਅ ਸੰਗਤ ਦਾ ਕਿ ਸਾਡੀ ਬੱਕਰੀ ਦੁੱਧ ਦਿੰਦੀ ਆ, ਮੇਂਗਣਾ ਪਾ ਕੇ ਦਿੰਦੀ ਆ। ਤੇ ਮੈਨੂੰ ਲੱਗਦਾ ਮੇਂਗਣਾ ਪਾਉਣ ਵਾਲੇ ਉਹ ਲੋਕ ਨੇ ਜਿਨ੍ਹਾਂ ਤੁਹਾਨੂੰ ਲੱਗਦਾ ਨਾ ਵੀ ਉਹਨਾਂ ਲੋਕਾਂ ਨੇ ਤਾਂ ਨਹੀਂ ਕਹਿ ਕੇ ਦਵਾਇਆ।
ਜੇ ਤਾਂ ਤਨਖਾਹੀਆ ਕਰਾਰ ਤਾਂ ਦਿੱਤੇ ਗਏ, ਸਜ਼ਾ ਹਜੇ ਅਕਾਲ ਤਖਤ ਸਾਹਿਬ ਤੋਂ ਲੱਗਣੀ ਹੈ। ਹੋ ਸਕਦਾ ਵੀ ਪ੍ਰਧਾਨਗੀ ਛੱਡਣ ਬਾਰੇ ਵੀ ਮੈਨੂੰ ਅਜਿਹਾ ਹੁਕਮ ਜਿਹੜਾ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਆ ਜਾਵੇ ਤੇ ਇਸ ਤੋਂ ਪਹਿਲਾਂ ਪਹਿਲਾਂ ਕਿਉਂ ਨਾ ਅਸਤੀਫਾ ਦੇ ਦਿੱਤਾ ਜਾਵੇ? ਵੀ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਏਗਾ ਕੌਣ?
ਸੁਖਬੀਰ ਬਾਦਲ ਤੋਂ ਬਾਅਦ ਅਗਲਾ ਕਿਹਨੂੰ ਥਾਪਣਾ ਆ?
ਹੂੰ
ਜੇ ਅਗਲੀ ਪ੍ਰਧਾਨ ਬੀਬੀ ਹਰਸਿਮਰਤ ਕੌਰ ਬਾਦਲ ਹੋਵੇ ਤੇ ਫਿਰ ਫਿਰ ਤਾਂ ਮੈਨੂੰ ਲੱਗਦਾ ਕੋਈ ਫਾਇਦਾ ਨਹੀਂ ਰਹਿ ਜਾਣਾ।
ਹੂੰ ਹੂੰ ਬਿਲਕੁਲ।
ਜੇ ਅਗਲਾ ਪ੍ਰਧਾਨ ਮਜੀਠੀਆ ਹੋਵੇ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ, ਤੇ ਫਿਰ ਵੀ ਦਿੱਤੇ ਹੋਏ ਅਸਤੀਫੇ ਦਾ ਕੋਈ ਫਾਇਦਾ ਨਹੀਂ ਰਹਿ ਜਾਣਾ। ਜਾਂ ਜਿਹੜੇ ਲੋਕ ਉਦੋਂ ਪਾਵਰ ਦੇ ਵਿੱਚ ਸੀਗੇ, ਜਿਹੜੇ ਲੋਕ ਉਦੋਂ ਕੈਬਨਿਟ ਦੇ ਵਿੱਚ ਸੀਗੇ ਜਦੋਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਹੋ ਰਹੀਆਂ ਸੀ, ਉਹਨਾਂ ਦੇ ਵਿੱਚੋਂ ਕਿਸੇ ਨੂੰ ਪ੍ਰਧਾਨ ਬਣਾ ਦਿੱਤਾ ਜਾਵੇ।
ਹੂੰ ਹੂੰ ਸੰਗਤ ਜੀ ਸਵਾਗਤ ਹੈ, ਤੁਸੀਂ ਜੁੜੇ ਹੋ ਸਾਡੇ ਚੈਨਲ ਦੇ ਨਾਲ ਤੇ ਨਵੀਂ ਜੀ ਖਬਰ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋ ਰਹੇ ਹਾਂ। ਬਹੁਤ ਲੋਕਾਂ ਦੀ ਨਿਗਾਹ ਸੀ ਉਸ ਖਬਰ ਦੇ ਵੱਲ, ਕਿਤੇ ਸਜ਼ਾ ਲੱਗਦੀ ਹੈ, ਕਿਤੇ ਅਕਾਲ ਤਖਤ ਸਾਹਿਬ ਦੇ ਪੇਸ਼ ਹੋਇਆ ਜਾਂਦਾ ਹੈ, ਕਿਤੇ ਲੱਤ ਤੱਕ ਫ੍ਰੈਕਚਰ ਵੀ ਹੋ ਜਾਂਦੀ ਹੈ, ਕੁਰਸੀ ਦੀ ਲੱਤ ਟੁੱਟ ਜਾਂਦੀ ਹੈ ਤੇ ਲੱਤ ਸੁਖਬੀਰ ਸਿੰਘ ਬਾਦਲ ਦੀ ਦੇ ਵੀ ਸੱਟ ਲੱਗ ਜਾਂਦੀ ਹੈ। ਸੋ ਖਬਰ ਇਹ ਹੈ, ਅਸਤੀਫਾ ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੋਂ ਦੇ ਦਿੱਤਾ ਹੈ। ਇਸ ਵਿਸ਼ੇ ਤੇ ਆਪਾਂ ਗੱਲਬਾਤ ਕਰਦੇ ਹਾਂ ਤੇ ਨਾਲ ਨਾਲ ਟਿੱਪਣੀ ਤੁਸੀਂ ਵੀ ਜ਼ਰੂਰ ਜਾਰੀ ਰੱਖਿਓ। ਤੇ ਗੱਲਬਾਤ ਕਰਨ ਵਾਸਤੇ ਵੀਰ ਜਸਵੀਰ ਸਿੰਘ ਸਸਤੇਵਾਲਾ ਸਾਡੇ ਨਾਲ ਨੇ। ਫਤਿਹ ਦੀ ਸਾਂਝ ਪਾਈ ਹੈ। ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਚੜ੍ਹਦੀ ਕਲਾ।
ਕਿਵੇਂ ਹੋ? ਚੜ੍ਹਦੀ ਕਲਾ ਚੋਂ? ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ, ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ, ਕਿਸ ਨਜ਼ਰੀਏ ਨਾਲ ਦੇਖਦੇ ਹੋ ਅਸਤੀਫਾ ਦਿੱਤਾ?
ਇਹ ਨਾ ਮੁੱਖ ਸਾਹਿਬ ਇੱਕ ਤਾਂ ਇਹ ਹੈਗਾ ਵੀ ਬੜੀ ਵੱਡੀ ਖਬਰ ਆ।
ਜੀ।
ਵੱਡੀ ਖਬਰ ਇਸ ਕਰਕੇ ਆ ਕਿਉਂਕਿ ਸਾਰੀ ਸੰਗਤ ਦਾ ਜਿਹੜਾ ਧਿਆਨ ਆ ਉਹ ਇਸ ਗੱਲ ਦੇ ਵੱਲ ਲੱਗਿਆ ਹੋਇਆ ਸੀ।
ਹੂੰ
ਚਾਹੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੀ ਸੰਗਤ ਦਾ ਇਹ ਮੰਨਣਾ ਸੀਗਾ, ਸੰਗਤ ਚਾਹੁੰਦੀ ਸੀ ਕਿ ਜਿਹੜਾ ਬਾਦਲ ਪਰਿਵਾਰ ਆ ਇਹ ਅਕਾਲੀ ਦਲ ਤੋਂ ਅਕਾਲੀ ਦਲ ਨੂੰ ਇਹ ਤੋਂ ਮੁਕਤ ਕਰਾਉਣਾ ਆ।
ਹੂੰ ਬਿਲਕੁਲ।
ਬਹੁਤ ਸਾਰੇ ਵਿਚਾਰ ਅਜਿਹੇ ਵੀ ਆ ਜਾਂਦੇ ਸੀ, ਲੋਕ ਕਹਿੰਦੇ ਸੀ ਅਕਾਲੀ ਦਲ ਖਤਮ ਹੋ ਗਿਆ, ਅਕਾਲੀ ਦਲ ਦੇ ਬਾਰੇ ਬੜੀਆਂ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਉਂਦੀਆਂ ਰਹਿੰਦੀਆਂ ਸੀ।
ਹੂੰ
ਪਰ ਅਕਾਲੀ ਦਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਂਦ ਦੇ ਵਿੱਚ ਆਇਆ ਆ।
ਹੂੰ
ਅਕਾਲੀ ਦਲ ਨੇ ਕਦੇ ਵੀ ਖਤਮ ਨਹੀਂ ਹੋਣਾ, ਜਾਂ ਮੈਂ ਕਹਿ ਲਵਾਂ ਕਿ ਕੋਈ ਨਹੀਂ ਅਜਿਹੀ ਤਾਕਤ ਹੈਗੀ ਜਿਹੜੀ ਅਕਾਲੀ ਦਲ ਨੂੰ ਖਤਮ ਕਰ ਦੇਵੇ।
ਹੂੰ ਜੀ।
ਪਰ ਇੱਕ ਪਰਿਵਾਰ ਦਾ ਜਾਂ ਉਸ ਪਰਿਵਾਰ ਦੇ ਵੱਲੋਂ ਉਹਨਾਂ ਦੇ ਰਾਜ ਭਾਗ ਦੇ ਵਿੱਚ ਕੀਤੀਆਂ ਹੋਈਆਂ ਕਾਰਵਾਈਆਂ ਦਾ ਕਰਕੇ ਅਕਾਲੀ ਦਲ ਦਿਨੋਂ ਦਿਨ ਹਾਸ਼ੀਏ ਦੇ ਉੱਤੇ ਜ਼ਰੂਰ ਜਾ ਰਿਹਾ ਸੀ।
ਹੂੰ
ਜਿਵੇਂ ਆਪਾਂ ਗੱਲ ਕਰ ਲਈਏ ਜਿਹੜਾ ਅਕਾਲੀ ਦਲ ਬਾਦਲ ਆ, ਜੇ ਅਕਾਲੀ ਦਲ ਪੰਜਾਬ ਦੇ ਵਿੱਚ ਹੋਰ ਵੀ ਹੈਗੇ ਆ, ਤੇ ਆਪਦਾ ਜਿੰਨੇ ਕੁਝ ਕੰਮ ਆ ਉਹ ਕਰ ਰਹੇ ਆ ਤੇ ਉਹਨਾਂ ਦੇ ਨਾਲ ਕੋਈ ਇਸ ਤਰੀਕੇ ਦਾ ਜਿਹੜਾ ਸੰਗਤ ਦਾ ਉਹ ਵੀ ਨਹੀਂ ਹੈਗਾ, ਕੋਈ ਡਿਸਪਿਊਟ ਵੀ ਨਹੀਂ ਹੈਗਾ।
ਹੂੰ ਕਾਫੀ ਨੇ।
ਲੋਕੀ ਜਿੰਨੀਆਂ ਕੁ ਲੋਕ ਉਹਨਾਂ ਨੂੰ ਸਾਥ ਦਿੰਦੇ ਆ, ਲੋਕ ਦਿੰਦੇ ਆ, ਪਰ ਜਿਹੜਾ ਅਕਾਲੀ ਦਲ ਬਾਦਲ ਸੀਗਾ, ਇਹਨਾਂ ਦੇ ਜਦੋਂ ਰਾਜ ਭਾਗ ਦੇ ਵਿੱਚ ਜਦੋਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋ ਗਈਆਂ ਜਾਂ ਜਿਵੇਂ ਸੁਮੇਧ ਸੈਣੀ ਨੂੰ ਡੀਜੀਪੀ ਲਾਉਣ ਵਾਲੀ ਗੱਲ ਹੋਵੇ, ਬੰਦੀ ਸਿੰਘਾਂ ਦੇ ਖਿਲਾਫ ਦਿੱਤੇ ਗਏ ਬਿਆਨਾਂ ਦੀ ਗੱਲ ਹੋਵੇ, ਤਾਂ ਲੰਮੇ ਸਮੇਂ ਤੋਂ ਪੰਥ ਇਹੀ ਚਾਹੁੰਦਾ ਸੀ ਕਿ ਇਹ ਪਰਿਵਾਰ ਤੋਂ ਅਕਾਲੀ ਦਲ ਵੱਖ ਹੋਣਾ ਚਾਹੀਦਾ ਆ, ਇਹ ਪਰਿਵਾਰ ਦੇ ਗਲਬੇ ਦੇ ਵਿੱਚੋਂ ਅਕਾਲੀ ਦਲ ਨਿਕਲਣਾ ਚਾਹੀਦਾ ਆ। ਤੇ ਅੱਜ ਮੈਨੂੰ ਲੱਗਦਾ ਕਿ ਜਿਹੜਾ ਸੁਖਬੀਰ ਬਾਦਲ ਦਾ ਅਸਤੀਫਾ ਆ, ਉਹ ਸੰਗਤ ਜ਼ਰੂਰ ਸੋਚ ਰਹੀ ਹੈ ਵੀ ਜਿਹੜਾ ਅਕਾਲੀ ਦਲ ਆ ਉਹ ਗਲਬੇ ਦੇ ਵਿੱਚੋਂ ਬਾਹਰ ਨਿਕਲ ਆਊਗਾ। ਤੇ ਪਰ ਇਹ ਵੇਖਣਾ ਇਹ ਹੋਊਗਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਮੀਕਰਨ ਆ ਉਹ ਕੀ ਬਣਦੇ ਆ, ਕਿਸ ਤਰੀਕੇ ਦੇ ਨਾਲ ਸੰਗਤ ਇਸ ਅਸਤੀਫੇ ਨੂੰ ਲੈਂਦੀ ਹੈ ਤੇ ਕਿਸ ਤਰੀਕੇ ਦੇ ਨਾਲ ਜਿਹੜਾ ਲੋਕ ਜਿਹੜਾ ਇਹ ਬਾਦਲ ਦਲ ਹੈਗਾ ਆ ਇਹ ਕਿਸ ਤਰੀਕੇ ਦੇ ਨਾਲ ਇਹਨੂੰ ਅੱਗੇ।
ਖਬਰਾਂ ਇਹ ਵੀ ਹੁੰਦੀਆਂ, ਕਹਿੰਦੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਅਸਤੀਫਾ ਸੁਖਬੀਰ ਬਾਦਲ ਨੇ ਆਪ ਦੇ ਦਿੱਤਾ ਜਾਂ ਕਿਸੇ ਦਬਾਅ ਕਰਕੇ ਜਿਹੜਾ ਉਹ ਦਬਾਇਆ ਗਿਆ ਵੀ ਬਾਦਲ ਸਾਹਿਬ ਤੁਸੀਂ ਦਿਓ ਅਸਤੀਫਾ, ਨਹੀਂ ਤਾਂ ਅਕਾਲੀ ਦਲ ਅੱਗੇ ਵੀ ਪਹਿਲਾਂ ਵੀ ਨਾਮੋ ਨਿਸ਼ਾਨ ਇੱਕ ਹਿਸਾਬ ਦੇ ਨਾਲ ਖਤਮ ਹੋਇਆ ਤੇ ਆਉਣ ਵਾਲੇ ਸਮੇਂ ਦੇ ਅੰਦਰ ਕੁਝ ਨਹੀਂ ਰਹਿਣਾ, ਇੱਕ ਅੱਧਾ ਵਰਕਰ ਵੀ ਜਿਹੜਾ ਤੁਹਾਡੇ ਨਾਲ ਜੁੜਿਆ ਹੋਇਆ ਉਹਨਾਂ ਵੀ ਪਾਸੇ ਹੋ ਜਾਣਾ, ਕਿਉਂਕਿ ਸਾਰੇ ਇੱਕ ਵਾਰੀ ਕਿਨਾਰਾ ਕਰ ਗਏ ਨੇ। ਅਸਤੀਫਾ ਦੇਣ ਦਾ ਕਾਰਨ ਇਹ ਮੰਨਦੇ ਹੋ ਕਿਤੇ ਦਬਾਅ ਪੈ ਗਿਆ ਜਾਂ ਆਪਣੀ ਮਰਜ਼ੀ ਨਾਲ? ਕਈ ਵਾਰੀ ਤਾਂ
ਅਸਤੀਫਾ ਜਿਹੜਾ ਦਬਾਅ ਦੇ ਨਾਲ ਹੀ ਦਿੱਤਾ ਗਿਆ ਮੁੱਖ ਸਾਹਿਬ, ਪਰ ਦਬਾਅ ਸੰਗਤ ਦਾ। ਜਿਹੜੇ ਲੋਕ ਜਿਹੜੇ ਇਹਨਾਂ ਦੇ ਨਾਲ ਬੈਠੇ ਆ ਉਹ ਸਿਰਫ ਯੈਸ ਮੈਨ ਨੇ, ਉਹ ਸਿਰਫ ਹਾਂਜੀ ਹਾਂਜੀ ਵਾਲੇ ਨੇ। ਤੇ ਮੈਨੂੰ ਤਾਂ ਲੱਗਦਾ ਵੀ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਇੰਨੀ ਲੇਟ ਜਾ ਕੇ ਅਸਤੀਫਾ ਦੇਣਾ ਵਾ, ਇਹ ਵੀ ਕਿਤੇ ਨਾ ਕਿਤੇ ਕਦਮ ਗਲਤ ਹੈਗਾ ਆ। ਜਿਵੇਂ ਇੱਕ ਉਦਾਹਰਨ ਬੜੀ ਸੋਹਣੀ ਹੈਗੀ ਆ ਪੰਜਾਬ ਦੇ ਲੋਕਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਕਿ ਸਾਡੀ ਬੱਕਰੀ ਦੁੱਧ ਦਿੰਦੀ ਆ, ਮੇਂਗਣਾ ਪਾ ਕੇ ਦਿੰਦੀ ਆ। ਤੇ ਮੈਨੂੰ ਲੱਗਦਾ ਮੇਂਗਣਾ ਪਾਉਣ ਵਾਲੇ ਉਹ ਲੋਕ ਨੇ ਜਿਨ੍ਹਾਂ ਤੁਹਾਨੂੰ ਲੱਗਦਾ ਨਾ ਵੀ ਉਹਨਾਂ ਲੋਕਾਂ ਨੇ ਤਾਂ ਨਹੀਂ ਕਹਿ ਕੇ ਦਵਾਇਆ, ਨਹੀਂ, ਉਹ ਸਿਰਫ ਯੈਸ ਵਾਲੇ ਆ, ਉਹ ਸਿਰਫ ਹਾਂ ਵਾਲੇ ਆ, ਹਾਂਜੀ ਹਾਂਜੀ ਵਾਲੇ ਆ। ਤੇ ਉਹਨਾਂ ਦੇ ਕਰਕੇ ਲੇਟ ਤਾਂ ਭਲਾ ਹੋਇਆ ਹੋਵੇ, ਉਹ ਲੋਕ ਉਹਨਾਂ ਲੋਕਾਂ ਦਾ ਕਈਆਂ ਦਾ ਇਦਾਂ ਹੁੰਦਾ ਨਾ ਵੀ ਸਾਡੀ ਪ੍ਰਧਾਨ ਦੇ ਨਾਲ ਨੇੜਤਾ ਆ, ਪ੍ਰਧਾਨ ਇਹੀ ਬਣਿਆ ਰਵੇ, ਸਾਡੀ ਨੇੜਤਾ ਆ, ਉਹ ਲੋਕਾਂ ਦਾ ਕਰਕੇ ਲੇਟ ਤਾਂ ਹੋਇਆ ਹੋਊਗਾ, ਪਰ ਉਹ ਲੋਕਾਂ ਦਾ ਮੈਨੂੰ ਲੱਗਦਾ ਆ ਵੀ ਕਿਸ ਤਰੀਕੇ ਦੀ ਕੋਈ ਗੱਲ ਨਹੀਂ ਹੋਣੀ ਕਿ ਉਹਨਾਂ ਲੋਕਾਂ ਦੇ ਕਹਿਣ ਤੇ ਅਸਤੀਫਾ ਦਿੱਤਾ ਹੋਵੇ। ਇਹ ਦਿੱਤਾ ਗਿਆ ਤੇ ਸੰਗਤ ਦੇ ਦਬਾਅ ਕਰਕੇ ਦਿੱਤਾ ਗਿਆ। ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਕੁਝ ਫੈਸਲੇ ਆਏ, ਜਿਹਦੇ ਨਾਲ ਸੰਗਤ ਨੂੰ ਵੀ ਉਮੀਦ ਜਾਗੀ ਕਿ ਜਿਹੜੇ ਜਿਸ ਤਰੀਕੇ ਦੇ ਫੈਸਲੇ ਸੰਗਤ ਚਾਹੁੰਦੀ ਹੈ ਉਸ ਤਰੀਕੇ ਦੇ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਉਣ ਲੱਗੇ। ਉਹਨਾਂ ਦੇ ਵਿੱਚ ਚਾਹੇ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਕਰਨ ਦੀ ਗੱਲ ਹੋਵੇ ਜਾਂ ਬੰਦੀ ਛੋੜ ਦਿਵਸ ਤੇ ਜਿਹੜਾ ਸੰਦੇਸ਼ ਉੱਥੋਂ ਆਇਆ ਸ੍ਰੀ ਅਕਾਲ ਤਖਤ ਸਾਹਿਬ ਤੋਂ, ਉਹਦੇ ਉੱਤੇ ਸੰਗਤ ਨੂੰ ਬੜਾ ਵੱਡਾ ਮਾਣ, ਗਰਵ ਸੰਗਤ ਨੇ ਮਹਿਸੂਸ ਕੀਤਾ ਕਿ ਵਾਕਿਆ ਹੀ ਉਸ ਤਰੀਕੇ ਦੇ ਜਥੇਦਾਰ ਸਾਡੇ ਤਖਤ ਦੇ ਜਥੇਦਾਰਾਂ ਨੇ ਉਸ ਤਰੀਕੇ ਦੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਸ਼ੁਰੂ ਕਰ ਦਿੱਤੀਆਂ ਆ ਜਿਸ ਤਰੀਕੇ ਦੀਆਂ ਜ਼ਿੰਮੇਵਾਰੀਆਂ ਪੰਥ ਚਾਹੁੰਦਾ ਆ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਵਲਟੋਹੇ ਵਾਲੀ ਕਰ ਲਈਏ, ਵਲਟੋਹੇ ਨੂੰ ਜਿਸ ਤਰੀਕੇ ਦੇ ਨਾਲ ਪਾਰਟੀ ਦੇ ਵਿੱਚੋਂ ਕੱਢਣ ਦੇ ਹੁਕਮ ਦਿੱਤੇ ਗਏ ਸ੍ਰੀ ਅਕਾਲ ਤਖਤ ਸਾਹਿਬ ਤੋਂ, ਤੇ ਉਹ ਸਾਰੀਆਂ ਚੀਜ਼ਾਂ ਦਾ ਜਿਹੜਾ ਪ੍ਰੈਸ਼ਰ ਆ ਸੁਖਬੀਰ ਬਾਦਲ ਤੇ ਇਹੀ ਸੀਗਾ। ਤੇ ਇੱਕ ਚੰਗਾ ਫੈਸਲਾ, ਮੈਂ ਤਾਂ ਫਿਰ ਵੀ ਕਹਿੰਦਾ ਕਿ ਜੇ ਸੁਖਬੀਰ ਬਾਦਲ ਨੇ ਅਸਤੀਫਾ ਕੋਈ ਸੋਚ ਕੇ ਦੇ ਦਿੱਤਾ ਆ ਵੀ ਜੇਕਰ ਪੰਥ ਹੀ ਨਹੀਂ ਪ੍ਰਵਾਨ ਕਰਦਾ, ਪੰਜਾਬ ਦੇ ਲੋਕ ਹੀ ਨਹੀਂ ਪ੍ਰਵਾਨ ਕਰਦੇ, ਤੇ ਮੈਨੂੰ ਪਾਸੇ ਹਟ ਜਾਣਾ ਚਾਹੀਦਾ ਆ। ਤੇ ਬਹੁਤ ਸਾਰੇ ਗੁਨਾਹ ਨੇ, ਗੁਨਾਹਾਂ ਦੀ ਜਿਹੜੀ ਫਾਈਲ ਆ, ਗੁਨਾਹਾਂ ਦੇ ਜਿਹੜੇ ਜਿਹੜੇ ਕੀਤੇ ਹੋਏ ਕਰਮ ਆ, ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਗੁਨਾਹਗਾਰ ਹੈਗਾ, ਦੋਸ਼ੀ ਪਾਇਆ ਗਿਆ ਸੁਖਬੀਰ ਬਾਦਲ, ਉਹ ਸਜ਼ਾ ਉੱਥੋਂ ਸੁਣਾਈ ਜਾਣੀ ਆ।
ਉਹਦੀ ਅਸੀਂ
ਅਜਿਹਾ ਵੀ ਅਜਿਹਾ ਵੀ ਮਨ ਦੇ ਵਿੱਚ ਆਉਂਦਾ ਹੋਏਗਾ, ਹਜੇ ਤਾਂ ਤਨਖਾਹੀਆ ਕਰਾਰ ਤਾਂ ਦਿੱਤੇ ਗਏ, ਸਜ਼ਾ ਹਜੇ ਅਕਾਲ ਤਖਤ ਸਾਹਿਬ ਤੋਂ ਲੱਗਣੀ ਹੈ, ਹੋ ਸਕਦਾ ਵੀ ਪ੍ਰਧਾਨਗੀ ਛੱਡਣ ਬਾਰੇ ਵੀ ਮੈਨੂੰ ਅਜਿਹਾ ਹੁਕਮ ਜਿਹੜਾ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਆ ਜਾਵੇ ਤੇ ਇਸ ਤੋਂ ਪਹਿਲਾਂ ਪਹਿਲਾਂ ਕਿਉਂ ਨਾ ਅਸਤੀਫਾ ਦੇ ਦਿੱਤਾ ਜਾਵੇ।
ਮੈਨੂੰ ਮੈਨੂੰ ਵੀ ਮਖੂ ਸਾਹਿਬ, ਮੇਰੇ ਵੀ ਦਿਮਾਗ ਦੇ ਵਿੱਚ ਆਹੀ ਗੱਲ ਹੈਗੀ ਆ ਕਿ ਜਿਸ ਦਿਨ ਤਨਖਾਹੀਆ ਕਰਾਰ ਦਿੱਤਾ ਗਿਆ ਸੀ ਸੁਖਬੀਰ ਬਾਦਲ ਨੂੰ, ਉਸ ਦਿਨ ਇੱਕ ਦਿਨ ਪਹਿਲਾਂ ਭੂੰਦੜ ਸਾਹਿਬ ਨੂੰ ਜਿਹੜਾ ਐਡੀਸ਼ਨਲ ਜਿਹੜਾ ਹੈਗਾ ਆ ਐਕਟਿੰਗ ਪ੍ਰਧਾਨ ਜਿਹੜਾ ਹੈਗਾ ਉਹ ਲਾ ਦਿੱਤਾ ਗਿਆ ਸੀ ਅਕਾਲੀ ਦਲ ਦਾ, ਤੇ ਸ਼ਾਇਦ ਕੱਲ੍ਹ ਜਾਂ ਪਰਸੋਂ ਤੱਕ ਸਿੰਘ ਸਾਹਿਬਾਨਾਂ ਦੇ ਵੱਲੋਂ ਅਜਿਹਾ ਹੀ ਫੈਸਲਾ ਲਿਆ ਜਾਣਾ ਹੋਊਗਾ, ਸੁਖਬੀਰ ਨੂੰ ਪ੍ਰਧਾਨਗੀ ਤੋਂ ਲਾਹੁਣ ਦੇ ਲਈ ਕਿਹਾ ਜਾਣਾ ਹੋਊਗਾ। ਤੇ ਫਿਰ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜਾ ਸਾਰੇ ਦਾ ਸਾਰਾ ਅਕਾਲੀ ਦਲ ਤਾਂ ਮੈਂ ਨਹੀਂ ਕਹਿ ਸਕਦਾ, ਕਿਉਂਕਿ ਅਕਾਲੀ ਦਲ ਤਾਂ ਬੜੀ ਆਪਾਂ ਪਹਿਲਾਂ ਹੀ ਗੱਲ ਕਰਕੇ ਨੇ ਬੜੀ ਵੱਡੀ ਹੈ ਨਾ ਚੀਜ਼ ਹੈਗੀ, ਬੜਾ ਵੱਡੇ ਸ਼ਬਦ ਹੈਗੇ ਆ, ਪਰ ਕੁਝ ਕੁ ਲੋਕਾਂ ਨੂੰ ਇਹ ਵੀ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਸਿੰਘ ਸਾਹਿਬਾਨਾਂ ਤੋਂ ਵੀ ਕੁਝ ਕੁ ਲੋਕ ਇਸ ਸਮੇਂ ਇਰੀਟੇਟ ਹੋਏ ਸੀ, ਕੁਝ ਕੁ ਲੋਕ ਸਿੰਘ ਸਾਹਿਬਾਨਾਂ ਦੀਆਂ ਮੀਟਿੰਗਾਂ ਦੇ ਉੱਤੇ ਸਵਾਲ ਖੜੇ ਕਰ ਰਹੇ ਸੀ। ਇਸ ਤਰੀਕੇ ਦੇ ਜਿਹੜੇ ਸਬੰਧ ਆ ਉਹ ਸਿੰਘ ਸਾਹਿਬਾਨਾਂ ਅਤੇ ਸੁਖਬੀਰ ਬਾਦਲ ਦੇ ਦਲ ਦੇ ਵਿੱਚ ਵੀ ਬਣੇ ਹੋਏ ਸੀ। ਤੇ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹਨਾਂ ਨੇ ਕਿਹਾ ਹੋਊਗਾ ਕਿ ਸਿੰਘ ਸਾਹਿਬਾਨਾਂ ਨੇ ਜੇ ਆਪਾਂ ਨੂੰ ਕੱਢਣ ਦਾ ਆਦੇਸ਼ ਦੇ ਦਿੱਤਾ ਜਾਂ ਪ੍ਰਧਾਨਗੀ ਛੱਡਣ ਦਾ ਆਦੇਸ਼ ਦੇ ਦਿੱਤਾ ਤੇ ਉਹਦਾ ਮੈਸੇਜ ਖਣੀ ਗਲਤ ਜਾਊਗਾ, ਤੇ ਆਪਾਂ ਉਸ ਤੋਂ ਪਹਿਲਾਂ ਜਿਹੜਾ ਆ ਇਹ ਕੰਮ ਜਿਹੜਾ ਹੈਗਾ।
ਹਜੇ ਤੱਕ ਵੀ ਲੋਕਾਂ ਦੇ ਵਿੱਚ ਅਜਿਹੀਆਂ ਗੱਲਾਂ ਚੱਲਦੀਆਂ ਵੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਫੈਸਲਾ ਆਉਣਾ ਆ ਉਹ ਸੁਖਬੀਰ ਸਿੰਘ ਬਾਦਲ ਹੋਣਾ ਦੀ ਇਸ ਪਾਰਟੀ ਦੇ ਨਾਲ ਸਭ ਤੋਂ ਪਹਿਲਾਂ ਕਿਤੇ ਨਾ ਕਿਤੇ ਕੁਝ ਸਮਝੌਤਾ ਕਰਕੇ ਇਸ ਤਰੀਕੇ ਦੀਆਂ ਸਜ਼ਾਵਾਂ ਜਿਹੜੀਆਂ ਉਹ ਪਹਿਲਾਂ ਹੀ ਤੈਅ ਕੀਤੀਆਂ ਗਈਆਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਇਸ ਤਰੀਕੇ ਦੀਆਂ ਸਜ਼ਾਵਾਂ ਜਿਹੜੀਆਂ ਉਹ ਲਾ ਦਿੱਤੀਆਂ ਜਾਣਗੀਆਂ ਤੇ ਇਸ ਤਰੀਕੇ ਦੇ ਨਾਲ ਸਜ਼ਾਵਾਂ ਜਿਹੜੀਆਂ ਸੁਖਬੀਰ ਸਿੰਘ ਬਾਦਲ ਭੁਗਤ ਲੈਣਗੇ। ਅਜਿਹਾ ਵੀ ਤੁਹਾਨੂੰ ਲੱਗਦਾ ਵੀ ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਆ ਉਹ ਅਸੀਂ ਪੁਰਾਤਨ ਜਿਵੇਂ ਜਥੇਦਾਰ ਮੋਹਨ ਸਿੰਘ ਤੁੜ ਦੀ ਗੱਲ ਕਰੀਏ, ਅਕਾਲੀ ਫੂਲਾ ਸਿੰਘ ਜਥੇਦਾਰ ਦੀ ਗੱਲਬਾਤ ਕਰੀਏ, ਉਹ ਕਿਸੇ ਦੇ ਕਹਿਣ ਮੁਤਾਬਕ ਫੈਸਲੇ ਨਹੀਂ ਸੀ ਲੈਂਦੇ। ਉਹ ਫੈਸਲੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਛੇਵੇਂ ਪਾਤਸ਼ਾਹ ਜੀ ਦੇ ਅਸਥਾਨ ਤੋਂ, ਉਹਨਾਂ ਦੇ ਤਖਤ ਤੋਂ ਜਿਹੜੇ ਅਕਾਲ ਪੁਰਖ ਵੱਲੋਂ ਜਿਹੜੇ ਹੁਕਮਨਾਮੇ ਜਿਹੜੇ ਸੀ ਜਾਂ ਉਹਨਾਂ ਨੂੰ ਸਜ਼ਾ ਲਾਉਣ ਦਾ ਹੁਕਮ ਸੀ ਉਸ ਤਰੀਕੇ ਨਾਲ ਆਉਂਦਾ ਸੀ ਤੇ ਉਵੇਂ ਦੇ ਦਿੰਦੇ ਸੀ। ਤੁਹਾਨੂੰ ਲੱਗਦਾ ਵੀ ਜਿਵੇਂ ਅੱਜ ਦੀਆਂ ਗੱਲਾਂ ਆਪਾਂ ਪਿੰਡਾਂ ਦੇ ਵਿੱਚ ਸੱਥਾਂ ਦੇ ਵਿੱਚ ਸੁਣਦੇ ਹਾਂ ਵੀ ਸਜ਼ਾ ਉਸ ਤਰੀਕੇ ਦੀ ਹੋਏਗੀ ਜਿਹੜੀ ਹੁਕਮ ਪਰਮਾਤਮਾ ਦੇਗਾ ਸਿੰਘ ਸਾਹਿਬ ਦੇ ਵਿੱਚੋਂ ਉਹੀ ਹੁਕਮ ਇਹਨਾਂ ਤੇ ਲਾਗੂ ਹੋਏਗਾ?
ਬਿਲਕੁਲ, ਜਿਹੜੇ ਸਿੰਘ ਸਾਹਿਬਾਨਾਂ ਦੇ ਫੈਸਲੇ ਆ ਨਾ ਮਖੂ ਸਾਹਿਬ, ਕਿਸੇ ਵੀ ਸਿੱਖ ਦੀ ਇਹ ਤਾਕਤ ਨਹੀਂ ਹੈਗੀ ਸੀ ਕਿ ਸਿੰਘ ਸਾਹਿਬਾਨਾਂ ਦੇ ਲੈ ਕੇ ਫੈਸਲੇ ਦੇ ਵੱਲ ਕੋਈ ਉਂਗਲ ਕਰ ਦਿੰਦਾ, ਪਰ ਉਹ ਚੁਣੌਤੀਆਂ ਉਹ ਚੀਜ਼ਾਂ ਨਿਕਲ ਕੇ ਆਈਆਂ ਕਿੱਥੋਂ? ਜਦੋਂ ਸਿੰਘ ਸਾਹਿਬਾਨਾਂ ਨੇ ਕਿਹਾ ਕਿ ਸਾਨੂੰ ਤਾਂ ਤਲਬ ਕੀਤਾ ਕੋਠੀ ਦੇ ਵਿੱਚ, ਸਾਨੂੰ ਕੋਠੀ ਦੇ ਵਿੱਚ ਤਲਬ ਕਰਕੇ ਸਾਡੇ ਕੋਲੋਂ ਜਿਹੜਾ ਫੈਸਲਾ ਆ ਰਾਮ ਰਹੀਮ ਵਾਲਾ ਕਰਾਇਆ ਗਿਆ, ਜਾਂ ਅਜਿਹੇ ਜਦੋਂ ਫੈਸਲੇ ਆਏ, ਅਜਿਹੇ ਹੁਕਮਨਾਮੇ ਲਾਗੂ ਕਰਵਾਏ ਗਏ, ਤਾਂ ਫਿਰ ਪੰਥ ਇਹ ਸੋਚਣ ਲਈ ਮਜਬੂਰ ਹੋ ਗਿਆ ਕਿ ਅਕਾਲ ਤਖਤ ਸਾਹਿਬ ਤੋਂ ਫੈਸਲੇ ਇਹ ਧੜਾ ਜਿਹੜਾ ਹੈਗਾ ਆਪਦੀ ਮਰਜ਼ੀ ਦੇ ਕਰਵਾਉਣ ਲੱਗਿਆ ਆ। ਫਿਰ ਉਸ ਤੋਂ ਬਾਅਦ ਜਿਨ੍ਹਾਂ ਨੇ ਗੁਰਦੁਆਰਾ ਜਿਹੜੀ ਸ਼੍ਰੋਮਣੀ ਕਮੇਟੀ ਹੈਗੀ ਹੈ, ਕਮੇਟੀ ਦੀ ਪ੍ਰਧਾਨ ਰਹੀ ਬੀਬੀ, ਉਹਨੇ ਕਹਿ ਦਿੱਤਾ ਕਿ ਜੇ ਪ੍ਰਧਾਨ ਲਿਫਾਫਿਆਂ ਚੋਂ ਨਿਕਲਦੇ, ਜਥੇਦਾਰ ਲਿਫਾਫਿਆਂ ਦੇ ਵਿੱਚੋਂ ਨਿਕਲਦੇ ਆ, ਉਹਨੇ ਇਹ ਵੀ ਕਹਿ ਦਿੱਤਾ ਕਿ ਮੈਂ ਵੀ ਲਿਫਾਫੇ ਚੋਂ ਨਿਕਲੀ ਸਾਂ। ਜਦੋਂ ਇਹੋ ਜਿਹੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਫਿਰ ਲੋਕੀ ਜਾਂ ਸੰਗਤ ਇਹ ਗੱਲ ਸੋਚਣ ਨੂੰ ਮਜਬੂਰ ਹੋ ਗਈ ਕਿ ਜਿਹੜੇ ਫੈਸਲੇ ਆ ਬਾਦਲ ਪਰਿਵਾਰ ਜਿਹੜਾ ਹੈਗਾ ਉਹ ਥੋਪਦਾ ਆ, ਉਹੀ ਫੈਸਲੇ ਲੈਂਦਾ ਆ ਤੇ ਉਹੀ ਫੈਸਲੇ ਜਿਹੜੇ ਸਿੰਘ ਸਾਹਿਬਾਨਾਂ ਨੂੰ ਅੱਗੇ ਲੈਣੇ
ਪੈਂਦੇ। ਵੀ ਲੋਕ ਪਹਿਲਾਂ ਗੱਲ ਨੂੰ ਮੰਨਦੇ ਸੀ ਤੇ ਪਰ ਉਹਨਾਂ ਦੇ ਪ੍ਰਧਾਨ ਨੇ ਬੀਬੀ ਜੀ ਹੁਣਾਂ ਨੇ ਮੋਹਰ ਲਾ ਦਿੱਤੀ,
ਮੋਹਰ ਵੀ ਲਾ ਦਿੱਤੀ ਤੇ ਮੈਨੂੰ ਲੱਗਦਾ ਹੁਣ ਸਿੰਘ ਸਾਹਿਬਾਨਾਂ ਨੇ ਉਹ ਮਿੱਥ ਤੋੜ ਦਿੱਤੀ।
ਅੱਜ ਜਦੋਂ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਜਾਂ ਵਿਰਸੇ ਵਲਟੋਹੇ ਨੂੰ ਪਾਰਟੀ ਦੇ ਵਿੱਚੋਂ ਕੱਢਣ ਦੇ ਆਦੇਸ਼ ਕੀਤੇ ਗਏ, ਤੇ ਉਹ ਸਿੰਘ ਸਾਹਿਬਾਨਾਂ ਨੇ ਉਹ ਮਿੱਥ ਤੋੜ ਦਿੱਤੀ ਆ।
ਹੂੰ ਹੂੰ ਹੂੰ
ਮਿੱਥ ਬਣੀ ਜ਼ਰੂਰ ਹੈਗੀ ਸੀ। ਤੇ ਮੈਂ ਹੀ ਤਾਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਅੱਗੇ ਕਿ ਇਸੇ ਤਰ੍ਹਾਂ ਦੇ ਫੈਸਲੇ ਜਿਹੜੇ ਹੈਗੇ ਆ, ਜਿਹੜੇ ਕੌਮ ਦੇ ਸਾਡੇ ਜਥੇਦਾਰ, ਬੇਸ਼ੱਕ ਕੌਮ ਨੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਹਣਾ ਨੂੰ ਵੀ ਚੁਣਿਆ ਹੋਇਆ ਸਰਬੱਤ ਖਾਲਸਾ ਦੇ ਵਿੱਚ, ਪਰ ਉਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੀ ਗੈਰ ਹਾਜ਼ਰੀ ਹੈ।
ਹੂੰ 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 ਬਿਲਕੁਲ ਹੂੰ ਹੂੰ
ਤੇ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਜੇ ਸੇਵਾਵਾਂ ਸਾਡੇ ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਜੀ ਹਣੀ, ਗਿਆਨੀ ਸੁਲਤਾਨ ਸਿੰਘ ਹੋਰੀ ਤੇ ਨਿਭਾ ਰਹੇ ਨੇ, ਤੇ ਮੈਨੂੰ ਲੱਗਦਾ ਫਿਰ ਉਸੇ ਤਰੀਕੇ ਦੇ ਫੈਸਲੇ ਆਉਣੇ ਚਾਹੀਦੇ ਆ ਜਿਹੜੇ ਉਸ ਅਕਾਲ ਨੂੰ ਭਾਉਂਦੇ ਹੋਣ।
ਹੂੰ ਹੂੰ ਬਿਲਕੁਲ ਆਪਾਂ ਗੱਲਬਾਤ ਕਰ ਰਹੇ ਸਾਂ ਵੀ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਸੰਗਤ ਜੀ ਦੇ ਦਿੱਤਾ ਆ, ਤੁਸੀਂ ਵੀ ਥੱਲੇ ਟਿੱਪਣੀ ਕਰ ਰਹੇ ਹੋ, ਅਸੀਂ ਉਹਨਾਂ ਵਿਚਾਰਾਂ ਨੂੰ ਵੀ ਪੜ੍ਹ ਕੇ ਮੁੜ ਦੁਬਾਰਾ ਤੋਂ ਵੀ ਗੱਲਬਾਤ ਤੁਹਾਡੀ ਕਚਹਿਰੀ ਦੇ ਵਿੱਚ ਰੱਖਣ ਦਾ ਯਤਨ ਕਰਾਂਗੇ। ਹੁਣ ਵਿਸ਼ਾ ਆਪਾਂ ਅਗਲੇ ਪਾਸੇ ਨਾਲ ਜੁੜਦਾ ਇਹ ਕਰ ਲਈਏ ਵੀ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਏਗਾ ਕੌਣ, ਕਿਉਂਕਿ ਬਹੁਤ ਅਜਿਹਾ ਵੀ ਸੋਚਦੇ ਸਨ ਵੀ ਜਦੋਂ ਵਿਰਸਾ ਸਿੰਘ ਵਲਟੋਹਾ ਤੇ ਹਰਪ੍ਰੀਤ ਸਿੰਘ ਜਥੇਦਾਰ ਦੇ ਨਾਲ ਕੁਝ ਤਲਖੀ ਹੁੰਦੀ ਹੈ ਇੱਕ ਦੂਸਰੇ ਦੇ ਨਾਲ ਵਿਚਾਰਾਂ ਦੀ ਜਿਹੜੀ ਲੜਾਈ ਹੁੰਦੀ ਹੈ, ਇਸ ਤਰੀਕੇ ਨਾਲ ਲੋਕ ਸੋਚਦੇ ਸੀ ਵੀ ਸ਼੍ਰੋਮਣੀ ਅਕਾਲੀ ਦਲ ਕਿਸੇ ਨਾ ਕਿਸੇ ਤਰੀਕੇ ਦੀ ਗੇਮ ਖੇਡ ਰਿਹਾ, ਆਉਣ ਵਾਲੇ ਸਮੇਂ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਆ ਉਹ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਲਾ ਦਿੱਤਾ ਜਾਏਗਾ ਤੇ ਇਸ ਤਰੀਕੇ ਦੇ ਨਾਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਹੋਏਗਾ। ਉਸ ਤੋਂ ਬਾਅਦ ਦੇ ਵਿੱਚ ਭੁੰਦੜ ਸਾਹਿਬ ਨੂੰ ਜਿਹੜੀ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਜਾਂਦੀ ਹੈ। ਹੁਣ ਕੀ ਤੁਹਾਨੂੰ ਲੱਗਦਾ ਵੀ ਸੁਖਬੀਰ ਬਾਦਲ ਨੇ ਅਸਤੀਫਾ ਦੇ ਦਿੱਤਾ? ਪਹਿਲਾਂ ਤਾਂ ਇਹ ਮੰਨਣ ਦੇ ਵਿੱਚ ਆਉਂਦਾ ਸੀ ਅਸਤੀਫਾ ਦੇਣਾ ਨਹੀਂ, ਉਹ ਅੜੇ ਹੋਏ ਸੀ, ਪਰ ਹੁਣ ਅਸਤੀਫਾ ਦੇ ਦਿੱਤਾ, ਇਹ ਕਲੀਅਰ ਹੋ ਗਿਆ। ਆਉਣ ਵਾਲੇ ਸਮੇਂ ਅੰਦਰ ਪ੍ਰਧਾਨਗੀ ਦੀ ਜ਼ਿੰਮੇਵਾਰੀ ਕਿਹਨੂੰ ਮਿਲ ਸਕਦੀ ਹੈ?
ਜਿਹੜਾ ਸੁਖਬੀਰ ਬਾਦਲ ਦੇ ਅਸਤੀਫੇ ਦਾ ਵਿਸ਼ਲੇਸ਼ਣ ਹੈ ਨਾ ਮੁਖ ਸਾਹਿਬ, ਉਹ ਕੀਤਾ ਹੀ ਅਗਲੀ ਕੜੀ ਨੂੰ ਜੋੜ ਕੇ ਜਾਣਾ ਆ, ਉਹ ਵੇਖਿਆ ਹੀ ਅਗਲੀ ਕੜੀ ਨੂੰ ਜੋੜ ਕੇ ਜਾਣਾ ਆ ਵੀ ਅਗਲਾ ਪ੍ਰਧਾਨ ਥਾਪੇ ਜਾਣ ਤੋਂ ਬਾਅਦ ਹੀ। ਮੁਖ ਸਾਹਿਬ, ਜਿਹੜਾ ਸੁਖਬੀਰ ਬਾਦਲ ਦਾ ਅਸਤੀਫਾ ਹੈ ਨਾ, ਇਹਦਾ ਵਿਸ਼ਲੇਸ਼ਣ ਹੀ ਉਦੋਂ ਕੀਤਾ ਜਾਊਗਾ ਜਦੋਂ ਅਗਲਾ ਪ੍ਰਧਾਨ ਨਿਕਲ ਕੇ ਸਾਹਮਣੇ ਆਊਗਾ, ਜਦੋਂ ਅਗਲੇ ਪ੍ਰਧਾਨ ਦੀ ਜ਼ਿੰਮੇਵਾਰੀ ਪਤਾ ਲੱਗੂਗਾ ਕਿ ਅਕਾਲੀ ਦਲ ਨੇ ਕਿਹਨੂੰ ਪ੍ਰਧਾਨ ਬਣਾ ਦਿੱਤਾ।
ਜੀ, ਹੂੰ
ਜੇ ਮੰਨ ਲਓ ਵਿਰਸਾ ਸਿੰਘ ਵਲਟੋਹਾ ਵਾਲਾ ਫੈਸਲੇ ਦੀ ਆਪਾਂ ਗੱਲ ਕਰਦੇ ਹਾਂ, ਉਹ ਚੰਗਾ ਫੈਸਲਾ ਜ਼ਰੂਰ ਹੈਗਾ, ਪਰ ਉਹਨਾਂ ਦਾ ਬੇਟਾ ਐਕਟਿਵ ਹੈਗਾ।
ਹੂੰ
ਮੈਂ ਵੀ ਨਹੀਂ ਕਹਿੰਦਾ ਕਿ ਚਲੋ ਉਹਨਾਂ ਦੇ ਬਾਪੂ ਦੀ ਕੀਤੀ ਗਲਤੀ ਦਾ ਕਰਕੇ, ਬਾਪੂ ਦੇ ਬੀਜੇ ਕੰਡਿਆਂ ਦਾ ਕਰਕੇ ਤੇ ਉਸ ਨੌਜਵਾਨ ਨੂੰ ਜਿਹੜੀ ਸਜ਼ਾ ਆ ਉਹ ਮਿਲੇ। ਮੈਂ ਨਹੀਂ ਕਹਿੰਦਾ ਵੀ ਅਕਾਲੀ ਦਲ ਦੇ ਵਿੱਚੋਂ ਉਹਦੇ ਮੁੰਡੇ ਨੂੰ ਵੀ ਬਾਹਰ ਕੱਢ ਦੇਣਾ ਚਾਹੀਦਾ, ਉਹਦੇ ਪੁੱਤ ਨੂੰ ਵੀ ਬਾਹਰ ਕੱਢ ਦੇਣਾ ਚਾਹੀਦਾ, ਪਰ ਸੁਖਬੀਰ ਬਾਦਲ ਤੋਂ ਬਾਅਦ ਅਗਲਾ ਕਿਹਨੂੰ ਥਾਪਣਾ ਆ?
ਹੂੰ ਹੂੰ
ਜੇ ਅਗਲੀ ਪ੍ਰਧਾਨ ਬੀਬੀ ਹਰਸਿਮਰਤ ਕੌਰ ਬਾਦਲ ਹੋਵੇ ਤੇ ਫਿਰ ਫਿਰ ਤਾਂ ਮੈਨੂੰ ਲੱਗਦਾ ਕੋਈ ਫਾਇਦਾ ਨਹੀਂ ਰਹਿ ਜਾਣਾ।
ਹੂੰ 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 ਬਿਲਕੁਲ
ਜੇ ਅਗਲਾ ਪ੍ਰਧਾਨ ਮਜੀਠੀਆ ਹੋਵੇ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ, ਤੇ ਫਿਰ ਵੀ ਦਿੱਤੇ ਹੋਏ ਅਸਤੀਫੇ ਦਾ ਕੋਈ ਫਾਇਦਾ ਨਹੀਂ ਰਹਿ ਜਾਣਾ।
ਹੂੰ
ਜਾਂ ਜਿਹੜੇ ਲੋਕ ਉਦੋਂ ਪਾਵਰ ਦੇ ਵਿੱਚ ਸੀਗੇ, ਜਿਹੜੇ ਲੋਕ ਉਦੋਂ ਕੈਬਨਿਟ ਦੇ ਵਿੱਚ ਸੀਗੇ ਜਦੋਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਹੋ ਰਹੀਆਂ ਸੀ, ਉਹਨਾਂ ਦੇ ਵਿੱਚੋਂ ਕਿਸੇ ਨੂੰ ਪ੍ਰਧਾਨ ਬਣਾ ਦਿੱਤਾ ਜਾਵੇ ਤੇ ਮੈਨੂੰ ਲੱਗਦਾ ਫਿਰ ਵੀ ਕੋਈ ਫਾਇਦਾ ਨਹੀਂ ਰਹਿ ਜਾਣਾ।
ਹੂੰ ਹੂੰ
ਜਾਂ ਜਿਹੜੇ ਲੋਕਾਂ ਨੇ ਐਸਜੀਪੀਸੀ ਦੇ ਵਿੱਚ ਅਹਿਮ ਜ਼ਿੰਮੇਵਾਰੀਆਂ ਨਿਭਾਈਆਂ, ਜਦੋਂ ਤਿੰਨ ਸੌ ਅਠਾਈ ਸਰੂਪ ਵਾਲਾ ਮਸਲਾ ਆਉਂਦਾ, ਹੋਰ ਬਹੁਤ ਸਾਰੇ ਮਸਲੇ ਆਉਂਦੇ ਆ, ਜਿਹੜੇ ਲੋਕੀ ਉਦੋਂ ਅਹਿਮ ਜ਼ਿੰਮੇਵਾਰ ਸੀ ਉਹਨਾਂ ਦੇ ਵਿੱਚੋਂ ਕਿਸੇ ਨੂੰ ਅਕਾਲੀ ਦਲ ਦਾ ਪ੍ਰਧਾਨ ਲਾ ਦਿੱਤਾ ਜਾਵੇ ਤੇ ਮੈਨੂੰ ਲੱਗਦਾ ਫਿਰ ਵੀ ਨਹੀਂ ਫਾਇਦਾ ਰਹਿ ਜਾਣਾ।
ਹੂੰ
ਇਹ ਅਗਲਾ ਪ੍ਰਧਾਨ ਜਦੋਂ ਨਿਕਲ ਕੇ ਸਾਹਮਣੇ ਆਊਗਾ, ਅਸਲ ਪਤਾ ਉਦੋਂ ਹੀ ਲੱਗਣਾ ਆ ਕਿ ਜੇਕਰ ਕੋਈ ਪ੍ਰਧਾਨ ਜਥੇਦਾਰ ਮੋਹਨ ਸਿੰਘ ਤੋੜ ਵਰਗਾ ਆਉਂਦਾ ਤੇ ਫਿਰ ਤਾਂ ਇਹ ਫੈਸਲਾ ਬਾ ਕਮਾਲ ਹੈ। ਤੇ ਮੈਨੂੰ ਲੱਗਦਾ ਪੰਥ ਨੇ ਸੁਖਬੀਰ ਬਾਦਲ ਕੀਆਂ ਜਿਹੜੀਆਂ ਹੋਈਆਂ ਗਲਤੀਆਂ ਆ ਉਹ ਅਕਾਲ ਪੁਰਖ ਨੇ ਵੈਸੇ ਤਾਂ ਮਾਫ ਕਰਨੀਆਂ ਆ, ਤੇ ਸੰਗਤ ਫਿਰ ਵੀ ਕਿਤੇ ਨਾ ਕਿਤੇ ਕਹੂਗੀ ਵੀ ਚਲੋ ਸਾਡਾ ਅਕਾਲੀ ਦਲ ਜਿਹੜਾ ਹੈਗਾ ਉਹਦਾ ਅਸਲ ਵਾਰਸ ਦੇ ਹੱਥ ਅਕਾਲੀ ਦਲ ਦੇ ਦਿੱਤਾ ਆ, ਤੇ ਸੁਖਬੀਰ ਬਾਦਲ ਨੂੰ ਫਿਰ ਵੀ ਲੋਕ ਕਹਿਣਗੇ ਵੀ ਚੱਲ ਭਰਾਵਾ ਤੇਰਾ ਧੰਨਵਾਦ ਆ।
ਹੂੰ ਸੁਖਬੀਰ ਬਾਦਲ ਮੰਨ ਲਓ ਹੁਣ ਅਸਤੀਫਾ ਤਾਂ ਦੇ ਦਿੱਤਾ ਕਿਤੇ ਨਵਾਂ ਪ੍ਰਧਾਨ ਲੱਗਦਾ ਸੁਖਬੀਰ ਬਾਦਲ ਸਿੰਘ ਸੁਖਬੀਰ ਬਾਦਲ ਆਪ ਹੀ ਲਾਉਣਗੇ ਜਾਂ ਤੁਹਾਨੂੰ ਲੱਗਦਾ ਵੀ ਬਾਕੀ ਜਿਹੜੀ ਕਮੇਟੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਉਹ ਇਹ ਜ਼ਿੰਮੇਵਾਰੀ ਨਿਭਾਉਣਗੇ?
ਜੀ,
ਕਈ ਵਾਰੀ ਕੀ ਹੁੰਦਾ ਜਦੋਂ ਸੀਨੀਅਰ ਬੈਠਾ ਹੁੰਦਾ ਬੰਦਾ, ਬੇਸ਼ੱਕ ਅਸਤੀਫਾ ਦੇ ਦਿੱਤਾ ਜਾਂਦਾ ਪਰ ਉਹਦੇ ਵਿਚਾਰਾਂ ਮੁਤਾਬਕ, ਉਹਦੇ ਕਹਿਣ ਮੁਤਾਬਕ ਕੋਈ ਅਜਿਹਾ ਕੁਝ ਹੁੰਦਾ, ਜਿਵੇਂ ਐਸਜੀਪੀਸੀ ਦੀਆਂ ਚੋਣਾਂ ਨੂੰ ਲਾ ਲਈਏ, ਪ੍ਰਧਾਨ ਜਿਹੜਾ ਉਹ ਹਰ ਵਾਰ ਥਾਪਿਆ ਜਾਂਦਾ, ਇਸ ਤਰੀਕੇ ਨਾਲ ਜ਼ਿੰਮੇਵਾਰੀ ਦਿੱਤੀ ਜਾਂਦੀ।
ਜਿਹੜੇ ਮੱਖੂ ਸਾਹਿਬ ਜਿਨ੍ਹਾਂ ਦੇ ਕੋਲ ਅਕਾਲੀ ਦਲ ਦੇ ਵਿੱਚ ਜਿਹੜੀ ਵਰਕਿੰਗ ਕਮੇਟੀ ਆ, ਅੰਤਰਿਮ ਕਮੇਟੀ ਆ, ਹਨਾ, ਜਿਹੜੀ ਪੀਏਸੀ ਆ, ਜਿਹੜੇ ਉਹਦੇ ਵਿੱਚ ਬੈਠੇ ਬੰਦੇ ਆ, ਪਹਿਲਾਂ ਉਹ ਵੀ ਵੇਖਣੇ ਪੈਣਗੇ ਕਿ ਉਹ ਅਸਤੀਫਾ ਦਿੰਦੇ ਕਿ ਨਹੀਂ ਦਿੰਦੇ, ਕਿਉਂਕਿ ਜਿਹੜੇ ਉਦੋਂ ਮੇਨ ਸੀਗੇ, ਜਿਵੇਂ ਮੈਂ ਹੁਣੇ ਗੱਲ ਕਰਕੇ ਹਟਿਆ ਵੀ ਬਾਈਬਲ ਕਾਂਡ ਵੇਲੇ ਜਾਂ ਸੁਮੇਧ ਸੈਣੀ ਨੂੰ ਡੀਜੀਪੀ ਲਾਉਣ ਵੇਲੇ ਜਿਹੜੇ ਲੋਕ ਉਦੋਂ ਨਹੀਂ ਆਪਦੇ ਉਦੋਂ ਨਹੀਂ ਬੋਲੇ, ਜਿਨ੍ਹਾਂ ਲੋਕਾਂ ਨੇ ਉਦੋਂ ਕਿਹਾ ਕਿ ਅਸੀਂ ਤਾਂ ਕੋਈ ਨਹੀਂ ਚੁੱਪ ਕਰਕੇ ਅੱਖਾਂ ਮੀਟ ਕੇ ਬੈਠੇ ਆ, ਜਿਹੜੇ ਉਦੋਂ ਨਹੀਂ ਅਕਾਲੀ ਦਲ ਛੱਡ ਕੇ ਪਾਸੇ ਹੋਏ, ਸੁਖਬੀਰ ਬਾਦਲ ਦਾ ਅਕਾਲੀ ਦਲ ਛੱਡ ਕੇ ਪਾਸੇ ਨਹੀਂ ਹੋਏ, ਜੇ ਉਹ ਲੋਕ ਚੁਣਨਗੇ ਕਿ ਅਗਲਾ ਪ੍ਰਧਾਨ ਕੌਣ ਹੈ ਤੇ ਫਿਰ ਤਾਂ ਮੈਨੂੰ ਲੱਗਦਾ ਸੁਖਬੀਰ ਬਾਦਲ ਦੀ ਵੀ ਮਰਜ਼ੀ ਵਿੱਚੇ ਚੱਲਣੀ ਹੈ। ਫਿਰ ਤਾਂ ਸੁਖਬੀਰ ਬਾਦਲ ਨੇ ਹੋ ਸਕਦਾ ਸੈਟਿੰਗ ਹੀ ਇਹ ਹੋਈ ਹੋਵੇ ਕਿ ਆਪਾਂ ਇਸ ਤਰੀਕੇ ਦੇ ਨਾਲ ਦੇ ਦਿੰਨੇ ਆ ਤੇ ਉਸ ਤੋਂ ਬਾਅਦ ਆ ਜਿਹੜਾ ਆਪਣਾ ਬੰਦਾ ਹੈਗਾ ਇਹਨੂੰ ਪ੍ਰਧਾਨ ਬਣਾ ਦਿੰਦੇ ਆ, ਤੇ ਕੁਝ ਸਮਾਂ ਪੈ ਕੇ ਜਦੋਂ ਅਕਾਲੀ ਦਲ ਦੇ ਦੁਬਾਰਾ ਪੈਰ ਲੱਗਣਗੇ ਤੇ ਉਦੋਂ ਇਹ ਫਿਰ ਅਸਤੀਫਾ ਦੇ ਕੇ ਸੁਖਬੀਰ ਸਿੰਘ ਬਾਦਲ ਨੂੰ ਜਾਂ ਮੁੱਖ ਮੰਤਰੀ ਫਿਰ ਬਾਦਲ ਸਾਹਿਬ ਨੂੰ ਬਣਾ ਦਿਆਂਗੇ। ਜੇ ਕਿਤੇ ਕੱਲ ਨੂੰ ਲੋਕਾਂ ਨੇ ਵੋਟਾਂ ਪਾ ਦਿੱਤੀਆਂ ਤੇ ਜਿਹੜਾ ਮੁੱਖ ਮੰਤਰੀ ਦਾ ਚਿਹਰਾ ਬਾਦਲ ਸਾਹਿਬ ਤੁਸੀਂ ਹੋਵੋਗੇ ਤੇ ਪ੍ਰਧਾਨ ਇਹਨਾਂ ਨੂੰ ਬਣ ਜਾਣ ਦਿਓ, ਇੱਕ ਵਾਰੀ ਆਪਾਂ ਆਪਦਾ ਸਮਾਂ ਜਿਹੜਾ ਹੈਗਾ ਉਹ ਵਿਚਾਰ ਲਈਏ। ਜੇ ਕੋਈ ਇਦਾਂ ਦੀ ਗੱਲ ਹੋਊਗੀ ਤੇ ਫਿਰ ਵੀ ਸੰਗਤ ਨੇ ਪ੍ਰਵਾਨ ਨਹੀਂ ਕਰਨਾ।
ਤੁਹਾਨੂੰ ਲੱਗਦਾ ਵੀ ਕਿਤੇ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਲੀਡਰ ਸਾਹਿਬਾਨ ਨੇ ਉਹਨਾਂ ਦੇ ਵਿੱਚੋਂ ਕੁਝ ਪੰਜਾਬ ਦੇ ਵਾਸਤੇ ਜਾਂ ਖੇਤਰੀ ਪਾਰਟੀ ਖੜੀ ਕਰਨ ਵਾਸਤੇ ਲੋਕ ਜਿਹਦੇ ਤੇ ਫੇਥ ਕਰ ਸਕਣ, ਅਜਿਹਾ ਕੁਝ ਸ਼ਖਸ ਤੁਹਾਨੂੰ ਨਜ਼ਰ ਆਉਂਦਾ?
ਬਿਲਕੁਲ ਬਾਈ ਜੀ, ਮਨਪ੍ਰੀਤ ਸਿੰਘ ਇਆਲੀ ਹੋ ਗਏ ਜਾਂ ਹੋਰ ਵੀ ਜਿਹੜੇ ਨਵੇਂ ਮੁੰਡੇ ਆ ਨਾ, ਇੱਕ ਅਕਾਲੀ ਦਲ ਦਾ ਯੂਥ ਪ੍ਰਧਾਨ ਆ ਸਰਬਜੀਤ ਸਿੰਘ ਝਿੰਜਰ ਹਾਲੇ ਆਪਾਂ ਉਸ ਵੀਰ ਨੂੰ ਅੱਜ ਤੱਕ ਮਿਲੇ ਨਹੀਂ, ਪਰ ਉਹਦੀਆਂ ਮੈਂ ਜਿਹੜੀਆਂ ਗੱਲਾਂ ਬਾਤਾਂ ਜਿਹੜੀਆਂ ਸੁਣੀਆਂ, ਉਹਦੇ ਵਿਚਾਰ ਸੁਣੇ ਆ, ਜਾਂ ਜਿਹੜੇ ਉਹ ਕੰਮ ਜਿਹੜਾ ਗਰਾਊਂਡ ਦੇ ਉੱਤੇ ਕਰ ਰਿਹਾ ਦਸਤਾਰਾਂ ਦੇ ਲੰਗਰ ਵਗੈਰਾ ਦਾ, ਇਹੋ ਜਿਹੇ ਕੰਮ ਉਹ ਵੀਰ ਕਰਦਾ ਆ, ਤੇ ਉਹ ਵਧੀਆ ਬੰਦੇ ਵੀ ਹੈਗੇ ਨੇ ਅਕਾਲੀ ਦਲ ਦੇ ਵਿੱਚ, ਸਾਰੇ ਦੇ ਸਾਰੇ ਮਾੜੇ ਨਹੀਂ ਹੈਗੇ, ਪਰ ਜਿਹੜੇ ਮਾੜੇ ਨੇ ਉਹਨਾਂ ਨੂੰ ਸੰਗਤ ਚੰਗੀ ਤਰ੍ਹਾਂ ਜਾਣ ਚੁੱਕੀ ਆ ਕਿਹੜੇ ਨੇ ਮਾੜੇ, ਤੇ ਜਿੰਨਾ ਚਿਰ ਉਹ ਪਾਸੇ ਨਹੀਂ ਹੁੰਦੇ ਜਾਂ ਲੋਕਾਂ ਨੇ ਪਾਸੇ ਕਰ ਦੇਣੇ ਆ, ਤੇ ਜੇ ਉਹ ਲੋਕ ਪਾਸੇ ਹੋ ਜਾਣਗੇ ਤੇ ਅਕਾਲੀ ਦਲ ਨਾ ਮਾੜਾ ਸੀ, ਨਾ ਮਾੜਾ ਹੈ ਤੇ ਨਾ ਕੱਲ ਨੂੰ ਮਾੜਾ ਬਣਨਾ ਹੈ।
ਜੀ,
ਅਕਾਲੀ ਦਲ ਉਸ ਅਕਾਲ ਪੁਰਖ ਦੀ ਜਿਹੜੀ ਫੌਜ ਹੈ ਇੱਕ ਤਰੀਕੇ ਦੀ, ਉਸ ਅਕਾਲ ਤਖਤ ਸਾਹਿਬ ਤੋਂ ਹੋਂਦ ਦੇ ਵਿੱਚ ਆਇਆ ਹੋਇਆ ਅਕਾਲੀ ਦਲ ਆ। ਤੇ ਮੈਨੂੰ ਤਾਂ ਲੱਗਦਾ ਹੈ ਕਿ ਜੇ ਪਰਿਵਾਰ ਪਾਸੇ ਹੋ ਗਿਆ ਆ, ਜੇ ਸੱਚੀ ਹੋ ਗਿਆ ਆ, ਤੇ ਹੁਣ ਜਿਹੜੀ ਪਾਰਟੀ ਦੇ ਵਿੱਚ ਬੈਠੇ ਜਿਹੜੇ ਆਮ ਮੁੰਡੇ, ਜਿਹੜੇ ਨੌਜਵਾਨ ਜਾਂ ਜਿਹੜੇ ਚੰਗੇ ਸੱਚੇ ਸੁੱਚੇ ਕਿਰਦਾਰਾਂ ਵਾਲੇ ਲੋਕ ਨੇ, ਉਹਨਾਂ ਨੂੰ ਹੁਣ ਖੜੇ ਹੋ ਕੇ ਇੱਕ ਸੱਦਾ ਦੇਣਾ ਚਾਹੀਦਾ, ਭਈ ਨਿੱਕੇ ਮੋਟੇ ਜਿੰਨੇ ਵੀ ਅਕਾਲੀ ਦਲ ਹੈਗੇ ਨੇ, ਆਪਾਂ ਸਾਰੇ ਛੱਡ ਕੇ ਇੱਕ ਅਕਾਲੀ ਦਲ ਇੱਕ ਥਾਂ ਤੇ ਇਕੱਠੇ ਹੋਈਏ, ਸਿਰ ਜੋੜ ਕੇ ਜਿਹੜੀ ਲੜਾਈ ਆ ਉਹ ਲੜੀਏ, ਕਿਉਂਕਿ ਪੰਜਾਬ ਦੇ ਉੱਤੇ ਚੁਣੌਤੀਆਂ ਬੜੀਆਂ ਵੱਡੀਆਂ ਨੇ ਇਸ ਸਮੇਂ।
ਬਿਲਕੁਲ।
ਆ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਆ, ਮੋਹਾਲੀ ਦੇ ਵਿੱਚ ਪ੍ਰਵਾਸੀਆਂ ਦੇ ਵੱਲੋਂ ਦੋ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਚੰਡੀਗੜ੍ਹ ਦੇ ਵਿੱਚ ਜਿਹੜਾ ਹਰਿਆਣੇ ਨੂੰ ਵੱਖਰੀ ਜਗ੍ਹਾ ਦੇਣ ਦਾ ਜਿਹੜਾ ਐਲਾਨ ਆ ਕਰ ਦਿੱਤਾ ਗਿਆ ਆ। ਚੁਣੌਤੀਆਂ ਬੜੀਆਂ ਵੱਡੀਆਂ ਆ ਇਸ ਸਮੇਂ। ਪੰਜਾਬ ਚਾਰੇ ਪਾਸਿਓਂ ਘਿਰਿਆ ਹੋਇਆ, ਪਾਣੀਆਂ ਦੇ ਉੱਤੇ ਹਮਲੇ ਨੇ, ਚੰਡੀਗੜ੍ਹ ਦੇ ਉੱਤੇ ਹਮਲਾ ਆ, ਬੋਲੀ ਦੇ ਉੱਤੇ ਹਮਲੇ ਨੇ, ਤੇ ਲੜਾਈ ਲੜਨੀ ਕਿਹਨੇ ਸੀ? ਇਹ ਲੜਾਈ ਲੜਨੀ ਸੀ ਅਕਾਲੀ ਦਲ ਨੇ। ਤੇ ਜਦੋਂ ਅਕਾਲੀ ਦਲ ਤਾਂ ਆ ਇੱਕ ਪਰਿਵਾਰ ਦਾ ਕਰਕੇ ਵੀ ਹੋਰ ਹੀ ਜਿਹੜੇ ਚੱਕਰਾਂ ਦੇ ਵਿੱਚ ਅਕਾਲੀ ਦਲ ਪਿਆ ਹੋਇਆ ਸੀ, ਅਕਾਲੀ ਦਲ ਆਪਦੇ ਆਪ ਨੂੰ ਬਚਾਉਣ ਤੇ ਲੱਗਿਆ ਹੋਇਆ ਸੀ, ਉਲਝਿਆ ਪਿਆ ਸੀਗਾ।
ਆਪਣੇ ਆਪ ਚ ਉਲਝਿਆ ਉਲਝਿਆ
ਤੇ ਮੈਨੂੰ ਲੱਗਦਾ ਹੈ ਕਿ ਇੱਕ ਸਹੀ ਸਮਾਂ ਆ, ਸਹੀ ਸਮੇਂ ਦੇ ਉੱਤੇ ਸਹੀ ਲੋਕਾਂ ਨੂੰ ਅੱਗੇ ਆਣ ਕੇ ਇਸ ਗੱਲ ਨੂੰ ਸੱਦਾ ਦੇਣਾ ਚਾਹੀਦਾ ਵੀ ਹੋ ਜਾਈਏ ਇਕੱਠੇ।
ਦੋ ਗਰੁੱਪ ਹੁਣ ਜਿਸ ਤਰੀਕੇ ਦੇ ਨਾਲ, ਇੱਕ ਆਪਾਂ ਚੰਦੂ ਮਾਜਰਾ ਪ੍ਰੇਮ ਸਿੰਘ ਦੀ ਗੱਲਬਾਤ ਕਰ ਲਈਏ ਜਾਂ ਬੀਬੀ ਜਗੀਰ ਕੌਰ ਵਡਾਲੇ, ਹੁਣ ਇਹ ਸਾਰਾ ਗਰੁੱਪ ਗੱਲਬਾਤ ਕਰ ਲਈਏ ਤੇ ਇੱਕ ਸੁਖਬੀਰ ਬਾਦਲ ਵਾਲਾ ਇਹ ਗਰੁੱਪ ਦੀ ਗੱਲਬਾਤ ਕਰ ਲਈਏ। ਇਸ ਪਾਸੋਂ ਅਸਤੀਫਾ, ਦੂਸਰੇ ਪਾਸੇ ਵੀ ਦਾਅਵੇਦਾਰੀਆਂ ਹੁਣ ਪੇਸ਼ ਹੋ ਜਾਣਗੀਆਂ। ਪ੍ਰੇਮ ਸਿੰਘ ਚੰਦੂ ਮਾਜਰਾ ਜਾਂ ਬੀਬੀ ਜੀ ਬੈਠੇ, ਉਹਨਾਂ ਦੇ ਨਾਲ ਹੋਰ ਗਰੁੱਪ ਦੇ ਵਿੱਚ ਕਾਫੀ ਮੈਂਬਰ ਨੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਵੇਲੇ ਹੋਂਦ ਵੇਲੇ ਪੂਰਾ ਆਪਣਾ ਖੱਟਿਆ।
ਉਹ ਬਾਈ ਉਹੀ ਨੇ, ਉਹ ਤਾਂ ਖਾਸਮ ਖਾਸ ਨੇ, ਉਹ ਤਾਂ ਖਾਸਮ ਖਾਸ ਨੇ ਸੁਖਬੀਰ ਬਾਦਲ ਦੇ।
ਕਰਨਗੇ ਦਾਅਵਾ?
ਦਾਅਵਾ ਤਾਂ ਕਰਨਗੇ, ਦਾਅਵੇ ਤਾਂ ਬੜੇ ਚਿਰ ਦੇ ਕਰਦੇ ਪਏ ਆ ਇਹ ਜਿਹੜੀ। ਚਲੋ ਮੈਂ ਕਹਿੰਦਾ ਵੀ ਜੇ ਇੱਥੋਂ ਤੱਕ ਗੱਲ ਪਹੁੰਚੀ ਨਾ, ਉਹਨਾਂ ਦਾ ਰੋਲ ਬੜਾ ਵੱਡਾ, ਕਿਉਂਕਿ ਚਿੱਠੀ ਉਹਨਾਂ ਨੇ ਸਭ ਤੋਂ ਪਹਿਲੀ ਲਿਖੀ ਕੱਲ ਜਿਹੜੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਨੂੰ, ਤੇ ਉਹਨਾਂ ਦਾ ਰੋਲ ਵੱਡਾ ਹੈਗਾ ਇਸ ਕੰਮ ਦੇ ਵਿੱਚ। ਜੇ ਅਸਤੀਫੇ ਤੱਕ ਸੁਖਬੀਰ ਬਾਦਲ ਨੂੰ ਪਹੁੰਚਾਇਆ, ਉਹਨਾਂ ਨੇ ਪਹੁੰਚਾਇਆ ਆ, ਪਰ ਪ੍ਰਧਾਨਗੀ ਦੇ ਯੋਗ ਮੈਨੂੰ ਲੱਗਦਾ ਵੀ ਪੰਥ ਨੇ ਨਹੀਂ ਉਹਨਾਂ ਨੂੰ ਸਮਝਣਾ। ਤੁਹਾਡੇ ਸਮਝਣ ਨਾਲ ਮੇਰੇ ਸਮਝਣ ਨਾਲ ਤਾਂ ਕੋਈ ਬਾਹਲਾ ਫਰਕ ਨਹੀਂ ਪੈਣਾ, ਤੇ ਮੈਨੂੰ ਲੱਗਦਾ ਪੰਥ ਨੇ ਪ੍ਰਵਾਨ ਨਹੀਂ ਕਰਨੇ, ਕਿਉਂਕਿ ਉਦੋਂ ਉਹ ਵੱਡਿਆਂ ਚਿਹਰਿਆਂ ਦੇ ਵਿੱਚ ਆਉਂਦੇ ਸੀ, ਵੱਡੀਆਂ ਕੁਰਸੀਆਂ ਉਹਨਾਂ ਦੇ ਕੋਲ ਵੀ ਸੀਗੀਆਂ। ਜਦੋਂ ਸਾਰਾ ਕੁਝ ਹੋ ਰਿਹਾ ਸੀ ਉਦੋਂ ਜ਼ਮੀਰ ਨਹੀਂ ਜਾਗੀ, ਉਦੋਂ ਲੋਕ ਬਾਗੀ ਨਹੀਂ ਹੋਏ। ਉਹ ਲੋਕ ਬਾਗੀ ਕਦੋਂ ਹੋਏ ਨੇ? ਜਦੋਂ ਵੋਟਾਂ ਨਹੀਂ ਪਈਆਂ, ਵੋਟਾਂ ਤੋਂ ਬਾਅਦ ਬਾਗੀ ਹੋਏ ਨੇ। ਉਹਨਾਂ ਨੂੰ ਵੀ ਮੈਨੂੰ ਲੱਗਦਾ ਕਿ ਸਵੀਕਾਰ ਪੰਥ ਨੇ ਨਹੀਂ ਕਰਨਾ। ਪੰਥ ਸਵੀਕਾਰ ਕਰੂਗਾ ਤੇ ਜਥੇਦਾਰ ਮੋਹਨ ਸਿੰਘ ਤੋੜ ਵਰਗਾ ਕੋਈ ਵੀ ਬੰਦਾ ਲਿਆ ਕੇ ਪ੍ਰਧਾਨ ਬਣਾਉਣ, ਇੱਕ ਸੱਚਾ ਸੁੱਚਾ ਆਪਦੀ ਕਿਰਤ ਕਰਨ ਵਾਲਾ ਬੰਦਾ, ਗੁਰੂ ਦੇ ਆਸ਼ੇ ਮੁਤਾਬਕ ਜ਼ਿੰਦਗੀ ਜਿਉਣ ਵਾਲਾ ਬੰਦਾ। ਜਿਵੇਂ ਅਕਾਲੀ ਦਲ ਦੇ ਬਾਰੇ ਤਾਂ ਇਹ ਕਿਹਾ ਜਾਂਦਾ ਸੀ ਕਿ ਸਦਾ ਹੀ ਇੱਕ ਝੋਲਾ ਹੱਥ ਦੇ ਵਿੱਚ ਹੁੰਦਾ ਸੀ, ਉਹ ਝੋਲੇ ਦੇ ਵਿੱਚ ਕੱਪੜੇ ਹੁੰਦੇ ਸੀ ਵੀ ਪਤਾ ਨਹੀਂ ਕਦੋਂ ਜੇਲ੍ਹ ਜਾਣਾ ਪੈਣਾ ਹੈ।
ਬਿਲਕੁਲ,
ਹਨਾ। ਤੇ ਨਾਲ ਬਾਣੀ ਦੇ ਗੁਟਕੇ ਸਾਹਿਬ, ਬਾਣੀ ਦੀ ਪੋਥੀ ਹੁੰਦੀ ਸੀ ਵੀ ਜੇਲ੍ਹ ਦੇ ਵਿੱਚ ਜਾਣਾ ਪੈ ਸਕਦਾ,
ਕਿਉਂਕਿ ਮੋਰਚੇ ਲੱਗਦੇ ਆ। ਬਿਲਕੁਲ, ਸਾਰੇ ਮੋਰਚੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਲੱਗਦੇ ਆ। ਸੁਧਾਰ ਲਹਿਰ ਦੀ ਗੱਲਬਾਤ ਜਦੋਂ ਚੱਲਦੀ ਹੈ, ਵੱਡੇ ਰੋਲ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਦੇ ਰਹੇ। ਇੱਕ ਗੱਲ ਥੋੜੀ ਤੁਸੀਂ ਬੜੀ ਅਹਿਮ ਜਿਹੜੀ ਉਹ ਰੱਖੀ ਹੈ ਵੀ ਪਹੁੰਚਾਇਆ ਹੀ ਸੁਖਬੀਰ ਬਾਦਲ ਨੂੰ ਇਸ ਤਰੀਕੇ ਨਾਲ ਅਕਾਲ ਤਖਤ ਸਾਹਿਬ ਤੇ ਆ ਉਸ ਧਿਰ ਨੇ ਆ। ਸੋ ਇਹ ਵੀ ਵੱਡੇ ਰੂਪ ਦੇ ਵਿੱਚ ਜਿਹੜੀ ਗੱਲਬਾਤ ਚੱਲਦੀ ਰਹੀ, ਕਹਿੰਦੇ ਬਹੁਤ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ ਸ਼ਿਕਾਇਤਾਂ ਨੂੰ ਲੈ ਕੇ ਕੁਝ ਗਿਰਾਵਟਾਂ ਕਰਕੇ ਅਕਾਲ ਤਖਤ ਸਾਹਿਬ ਤੇ ਚਿੱਠੀਆਂ ਵੀ ਪਾਈਆਂ, ਸਿੰਘ ਸਾਹਿਬਾਂ ਨੂੰ ਮੂੰਹ ਦੇ ਉੱਪਰ ਮਿਲ ਕੇ ਵੀ ਗੱਲਾਂ ਬਾਤਾਂ ਤੋਂ ਜਾਣੂ ਕਰਵਾਇਆ। ਕਹਿੰਦੇ ਉਹਨਾਂ ਦਾ ਅਸਰ ਤਾਂ ਘੱਟ ਹੋਇਆ ਤੇ ਉਸ ਪਾਰਟੀ ਨੇ ਜਦੋਂ ਚਿੱਠੀ ਲਿਖੀ ਤੇ ਉਦੋਂ ਉਸ ਵਕਤ ਚੰਦ ਘੰਟਿਆਂ ਦੇ ਵਿੱਚ, ਚੰਦ ਦਿਨਾਂ ਦੇ ਵਿੱਚ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਜਥੇਦਾਰਾਂ ਨੇ ਤਲਬ ਕਰ ਲਿਆ। ਸ਼੍ਰੀ ਅਕਾਲ ਤਖਤ ਸਾਹਿਬ ਵੀ ਪਾਵਰ ਵਾਲਿਆਂ ਨੂੰ ਉੱਥੇ ਉਹਨਾਂ ਦੀ ਜਿਹੜੀ ਮੰਨਦਾ ਆਮ ਸਿੱਖਾਂ ਵਾਸਤੇ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਜਿਹੜੇ ਫੈਸਲਾ ਲੈਣ ਦੇ ਵਿੱਚ ਉਹ ਵੀ ਦੇਰੀ ਕਰ ਦਿੰਦੇ ਆ।
ਦੇਰੀ ਹੋ ਦੇਰੀਆਂ ਹੋਈਆਂ ਨੇ ਮੱਖੂ ਸਾਹਿਬ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ, ਦੇਰੀਆਂ ਹੋਈਆਂ ਨੇ। ਪਰ ਉਸ ਤੋਂ ਬਾਅਦ ਵੇਖੋ ਕਿੰਨੇ ਸਿੰਘ, ਕੋਈ ਨਿੱਕੇ ਤੋਂ ਨਿੱਕਾ ਜਥਾ, ਨਿੱਕੇ ਤੋਂ ਨਿੱਕੀ ਕੋਈ ਜਥੇਬੰਦੀ, ਸਾਰੇ ਪਹੁੰਚੇ ਨੇ ਅਕਾਲ ਤਖਤ ਸਾਹਿਬ ਤੇ, ਸਾਰਿਆਂ ਨੇ ਆਪਦੇ ਜਾਚਨਾ ਪੱਤਰ ਦਿੱਤੇ ਨੇ ਕਿ ਮਹਾਰਾਜ ਵੇਖਿਓ ਕਿਤੇ ਸੁਖਬੀਰ ਬਾਦਲ ਹੁਣ ਤੁਹਾਡੀ ਕਚਹਿਰੀ ਦੇ ਵਿੱਚ ਆ ਗਿਆ, ਹੁਣ ਨਾ ਬਖਸ਼ ਦਿਓ। ਇਹ ਗੱਲਾਂ ਆਮ ਨਿਕਲ ਕੇ ਸਾਹਮਣੇ ਆਉਂਦੀਆਂ ਰਹੀਆਂ, ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਜਿਹੜੀਆਂ ਆਪਦੀਆਂ ਬੇਨਤੀਆਂ ਲੈ ਕੇ, ਦਰਖਾਸਤਾਂ ਲੈ ਕੇ ਪਹੁੰਚੇ ਨੇ। ਤੇ ਮੈਨੂੰ ਲੱਗਦਾ ਸਿੰਘ ਸਾਹਿਬਾਨ ਨੇ ਉਸ ਤੋਂ ਬਾਅਦ ਸਭ ਦੀ ਗੱਲ ਸੁਣੀ ਹੈ ਤੇ ਜੇ ਕੋਈ ਪਹਿਲਾਂ ਹੋਈਆਂ ਨੇ ਹੁਣ ਤਾਈਆਂ ਕਿਤੇ ਨਾ ਕਿਤੇ ਕੋਈ ਮਾੜਾ ਮੋਟਾ ਹੋਇਆ ਵੀ ਹੈ ਤੇ ਸਾਨੂੰ ਉਹਨਾਂ ਸਾਰੀਆਂ ਗੱਲਾਂ ਦੇ ਉੱਤੇ ਮਿੱਟੀ ਪਾ ਕੇ ਤੇ ਜਿਹੜਾ ਅਗਲਾ ਫੈਸਲਾ ਹੈ ਉਹ ਵੇਖਣਾ ਚਾਹੀਦਾ ਸਿੰਘ ਸਾਹਿਬਾਨਾਂ ਦਾ ਕਿਸ ਤਰੀਕੇ ਦਾ ਫੈਸਲਾ ਆ, ਕਿਉਂਕਿ ਸਿੰਘ ਸਾਹਿਬਾਨ ਜਿੱਥੇ ਖੜੇ ਹੋਏ ਨੇ ਨਾ ਉੱਥੋਂ ਰਾਹ ਦੋ ਨਿਕਲਦੇ ਨੇ ਮੱਖੂ ਸਾਹਿਬ। ਇੱਕ ਰਾਹ ਤਾਂ ਨਿਕਲਦਾ ਆ ਜਥੇਦਾਰ ਗੁਰਬਚਨ ਸਿੰਘ ਵਾਲਾ, ਇੱਕ ਰਾਹ ਨਿਕਲਦਾ ਆ ਅਕਾਲੀ ਫੂਲਾ ਸਿੰਘ ਵਾਲਾ। ਤੇ ਸਿੰਘ ਸਾਹਿਬਾਨਾਂ ਨੇ ਹੁਣ ਕਿਹੜੇ ਰਾਹ ਤੁਰਨਾ ਆ, ਤੇ ਜਦੋਂ ਤੱਕ ਕਿਸੇ ਰਾਹ ਨੂੰ ਦੋਵਾਂ ਦੇ ਵਿੱਚੋਂ ਇੱਕ ਨੂੰ ਨਹੀਂ ਜਾਂਦੇ ਤੇ ਮੈਨੂੰ ਲੱਗਦਾ ਸਾਨੂੰ ਥੋੜੇ ਕੁ ਦਿਨ ਹੁਣ ਚੁੱਪ ਕਰਕੇ ਵੇਖ ਕੇ ਸਿੰਘ ਸਾਹਿਬਾਨਾਂ ਦੇ ਵੱਲ ਵੀ ਕੱਢ ਲੈਣੇ ਚਾਹੀਦੇ ਆ, ਤੇ ਜਦੋਂ ਉਹ ਜਿਸ ਰਾਹ ਨੂੰ ਤੁਰਨਗੇ ਉਸ ਤਰੀਕੇ ਦਾ ਜਿਹੜਾ ਮਾਣ ਸਨਮਾਨ ਆ ਉਹਨਾਂ ਨੂੰ ਮਿਲਣਾ ਆ, ਕਿਉਂਕਿ ਹਰ ਗੱਲ ਦਾ ਇਤਿਹਾਸ ਲਿਖਿਆ ਜਾਣ ਡਿਆ ਆ। ਜੇ ਸੁਖਬੀਰ ਬਾਦਲ ਨੇ ਅਸਤੀਫਾ ਦਿੱਤਾ, ਨਹੀਂ ਦਿੱਤਾ, ਪਹਿਲਾਂ ਜੋ ਕੀਤਾ ਉਹ ਸਾਰਾ ਕੁਝ ਇਤਿਹਾਸ ਦੇ ਵਿੱਚ ਲਿਖਿਆ ਗਿਆ ਆ। ਚੰਗੇ ਕੰਮ ਵੀ ਲਿਖੇ ਜਾਂਦੇ ਆ, ਮਾੜੇ ਵੀ ਲਿਖੇ ਜਾਂਦੇ ਆ, ਚੰਗੇ ਕਾਲੇ ਅੱਖਰਾਂ ਦੇ ਵਿੱਚ ਲਿਖੇ ਜਾਂਦੇ ਆ, ਮਾੜੇ ਕਾਲੇ ਅੱਖਰਾਂ ਦੇ ਵਿੱਚ ਲਿਖੇ ਜਾਂਦੇ ਆ ਤੇ ਚੰਗੇ ਸੁਨਹਿਰੀ ਅੱਖਰਾਂ ਦੇ ਵਿੱਚ ਲਿਖੇ ਜਾਂਦੇ ਆ, ਤੇ ਨਾਂ ਸਭ ਦਾ ਲਿਖਿਆ ਜਾਣਾ ਹੈ। ਹੁਣ ਆਪਾਂ ਨੂੰ ਜਿਹੜੀ ਵੇਟ ਆ ਇਸ ਗੱਲ ਦੀ ਕਰਨੀ ਚਾਹੀਦੀ ਹੈ ਕਿ ਕਿਹੜਾ ਕਿਹੜੇ ਅੱਖਰਾਂ ਦੇ ਵਿੱਚ ਆਪਦਾ ਨਾਂ ਲਿਖਾਉਂਦਾ ਆ।
ਹੂੰ ਅਖੀਰਲਾ ਸਵਾਲ ਹੀ ਮੈਂ ਕਰਾਂਗਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੋਈ ਵੀ ਆ ਜਾਏ, ਏ ਬੀ ਸੀ ਜਿਹੜਾ ਵੀ ਪ੍ਰਧਾਨ ਆਏਗਾ ਇਹ ਕਿਹਾ ਜਾਂਦਾ ਵੀ ਸ਼੍ਰੋਮਣੀ ਅਕਾਲੀ ਦਲ ਅਖੀਰਲੇ ਸਾਹਾਂ ਤੇ ਆ।
ਜੀ। ਜੀ, ਜੀ,
ਤੁਹਾਨੂੰ ਲੱਗਦਾ ਜਿਹੜਾ ਪ੍ਰਧਾਨ ਆਏਗਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਾਹ ਪੈ ਜਾਣਗੇ ਜਾਂ ਇਸੇ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਅਖੀਰਲੇ ਸਾਹਾਂ ਤੇ ਰਹੇਗਾ?
ਜੇ ਤਾਂ ਪੰਥ ਨੂੰ ਸਮਰਪਿਤ, ਪੰਜਾਬ ਨੂੰ ਸਮਰਪਿਤ ਪ੍ਰਧਾਨ ਆਵੇਗਾ ਤੇ ਫਿਰ ਬਿਲਕੁਲ ਅਕਾਲੀ ਦਲ ਦਾ ਜਿਹੜਾ ਪੈਰ ਵੀ ਲੱਗਣਗੇ ਅਕਾਲੀ ਦਲ ਹੋਣ ਦੇ ਵਿੱਚ। ਕੋਈ ਅਕਾਲੀ ਦਲ ਵੈਸੇ ਆਪਾਂ ਕਹਿ ਲੈਂਦੇ ਹਾਂ ਵੀ ਕੋਈ ਇੱਕ ਪਰਿਵਾਰ ਦਾ ਕਰਕੇ ਜਿਹੜਾ ਹੋਇਆ ਸੀਗਾ, ਅਕਾਲੀ ਦਲ ਨੂੰ ਕੁਝ ਨਹੀਂ ਹੋਇਆ, ਤੇ ਦੁਬਾਰਾ ਜਿਹੜਾ ਸੰਗਤ ਉਸ ਤਰੀਕੇ ਦਾ ਭਰੋਸਾ ਆ ਉਹ ਅਕਾਲੀ ਦਲ ਦੇ ਉੱਤੇ ਜ਼ਰੂਰ ਕਰੇਗੀ। ਪਰ ਜੇਕਰ ਪੰਥ ਨੂੰ ਸਮਰਪਿਤ, ਪੰਜਾਬ ਨੂੰ ਸਮਰਪਿਤ ਪ੍ਰਧਾਨ ਅਕਾਲੀ ਦਲ ਨੂੰ ਮਿਲ ਗਿਆ ਤੇ ਲੋਕ ਤਾਂ ਉਹ ਜਿਵੇਂ ਕਹਿੰਦੇ ਨਰਕ ਦੇ ਮਾਰੇ ਹਰਖ ਦੇ ਮਾਰੇ ਨਰਕ ਨੂੰ ਗਏ। ਲੋਕਾਂ ਨੇ ਤਾਂ ਹੋਰ ਪਾਰਟੀਆਂ ਚੁਣੀਆਂ ਹੀ ਤਾਂ ਆ ਜਦੋਂ ਸਾਡੀ ਪਾਰਟੀ ਨੇ ਜਿਹੜਾ ਸਿਧਾਂਤ ਨੂੰ ਛੱਡ ਕੇ ਹੋਰ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਤੇ ਉਹਦਾ ਕਰਕੇ ਲੋਕ ਹੋਰ ਪਾਰਟੀਆਂ ਦੇ ਵਿੱਚ ਗਏ ਆ। ਆਮ ਆਦਮੀ ਪਾਰਟੀ ਦੀ ਦਿੱਲੀ ਤੋਂ ਚੱਲਣ ਵਾਲੀ ਸਰਕਾਰ ਪੰਜਾਬ ਦੇ ਵਿੱਚ ਕਿਹਨੇ ਬਣਾਉਣੀ ਸੀ? ਅਕਾਲ ਤਖਤ ਸਾਹਿਬ ਤੇ ਹਮਲਾ ਕਰਨ ਵਾਲੀ ਕਾਂਗਰਸ ਦੀ ਸਰਕਾਰ ਪੰਜਾਬ ਦੇ ਵਿੱਚ ਕਿਹਨੇ ਬਣਾਉਣੀ ਸੀ? ਪਰ ਜਦੋਂ ਹਮਲੇ ਦੀਆਂ ਗੱਲਾਂ ਸਾਹਮਣੇ ਆਈਆਂ ਕਿ ਹਮਲਾ ਹੋਇਆ ਕਿਵੇਂ ਸੀ, ਤੇ ਉਹਦੇ ਵਿੱਚ ਸਾਡੀਆਂ ਧਿਰਾਂ ਦੇ ਨਾਂ ਆਉਂਦੇ ਰਹੇ, ਹਨਾ। ਤੇ ਜੇਕਰ ਸਾਡੀ ਧਿਰ ਵਾਕਈ ਸਾਡੀ ਹੋ ਕੇ ਨਿਬੜੂਗੀ ਤੇ ਫਿਰ ਲੋਕ ਮੈਂ ਕਹਿੰਦਾ ਜਾਨਾਂ ਦੇਣ ਲਈ ਤਿਆਰ ਨੇ, ਪੈਰਾਂ ਦੀਆਂ ਤਲੀਆਂ ਥੱਲੇ ਆਪਦੇ ਹੱਥ ਵਿਛਾਉਣ ਨੂੰ ਤਿਆਰ ਨੇ, ਸਿਰ ਰੱਖਣ ਨੂੰ ਤਿਆਰ ਨੇ ਲੋਕ ਤਿਆਰ ਜੀ।
ਹੂੰ ਅੰਮ੍ਰਿਤਪਾਲ ਸਿੰਘ ਦੇ ਪਿਤਾ ਤੱਕ ਪਹੁੰਚ ਹੋ ਸਕਦੀ ਹੈ ਉਹ ਕਿਤੇ ਅਜਿਹਾ, ਕਿਉਂਕਿ ਲੋਕਾਂ ਦੇ ਵਿੱਚ ਗੱਲਾਂ ਬਾਤਾਂ ਚੱਲ ਰਹੀਆਂ ਵੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਹੋਣੇ ਚਾਹੀਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਜਾਂ ਅੰਮ੍ਰਿਤਪਾਲ ਸਿੰਘ ਦੀ ਵੀ ਗੱਲਬਾਤ ਚੱਲ ਰਹੀ ਹੈ, ਤੁਹਾਨੂੰ ਲੱਗਦਾ ਵੀ ਪਹੁੰਚ ਹੋ ਸਕਦੀ ਹੈ ਉੱਥੋਂ ਤੱਕ?
ਮੈਂ ਮੈਨੂੰ ਲੱਗਦਾ ਹੈ ਕਿ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੀ ਗੱਲ ਕਰ ਲਈਏ ਆਪਾਂ, ਤੇ ਮੈਨੂੰ ਲੱਗਦਾ ਵੀ ਇਸ ਕਰਕੇ ਪ੍ਰਧਾਨ ਨਹੀਂ ਹੋਣੇ ਚਾਹੀਦੇ ਬਾਪੂ ਤਰਸੇਮ ਸਿੰਘ, ਵੀ ਉਹ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ, ਹਨਾ।
ਹੂੰ
ਕੋਈ ਪੰਥਕ ਬੰਦੇ ਬੈਠਣ, ਪੰਥਕ ਬੰਦੇ ਯੋਗਤਾ ਵੇਖਣ, ਕਿਹੜੇ ਬੰਦੇ ਦੇ ਵਿੱਚ ਯੋਗਤਾ ਹੈ। ਜੇ ਬਾਪੂ ਤਰਸੇਮ ਸਿੰਘ ਹਣਾ ਦੇ ਵਿੱਚ ਯੋਗਤਾ ਆ ਤੇ ਫਿਰ ਬਾਪੂ ਤਰਸੇਮ ਸਿੰਘ ਪ੍ਰਧਾਨ ਹੋਣੇ ਚਾਹੀਦੇ ਆ। ਜੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਿੱਚ ਯੋਗਤਾ ਆ ਤੇ ਮੈਨੂੰ ਲੱਗਦਾ ਭਾਈ ਅੰਮ੍ਰਿਤਪਾਲ ਸਿੰਘ ਜਾਂ ਏ ਬੀ ਸੀ ਜਿਹੜਾ ਵੀ ਬੰਦਾ ਲੱਗਦਾ ਆ ਯੋਗ ਆ, ਜਿਹੜਾ ਪੰਥ ਨੂੰ ਪੰਜਾਬ ਨੂੰ ਸਮਰਪਿਤ ਬੰਦਾ, ਕਿਸੇ ਨੂੰ ਵੀ ਪ੍ਰਧਾਨ ਬਣਾ ਦੇਣ।
ਹੂੰ
ਪ੍ਰਧਾਨਗੀ ਜੇਕਰ ਸਿਧਾਂਤਾਂ ਤੇ ਚੱਲ ਕੇ ਪ੍ਰਧਾਨਗੀ ਲੈਣੀ ਆ ਤੇ ਫਿਰ ਉਹ ਕੋਈ ਤਾਜ ਨਹੀਂ ਹੈਗਾ, ਫਿਰ ਤਾਂ ਕੰਡਿਆਂ ਦਾ ਤਾਜ ਆ, ਫਿਰ ਤਾਂ ਉਸੂਲ ਹੀ ਆ, ਫਿਰ ਤਾਂ ਜੇਲ੍ਹਾਂ ਆ, ਫਿਰ ਤਾਂ ਕੁਝ ਵੀ ਹੋ ਸਕਦਾ ਹੈ।
ਹੂੰ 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 ਹੂੰ
ਤੇ ਜੇਕਰ ਕਿਸੇ ਨੇ ਪਰਿਵਾਰ ਪ੍ਰਸਤ ਨੇ ਬਣਨਾ ਆ ਤੇ ਫਿਰ ਬਾਈ ਜੀ ਜਿਹਨੂੰ ਮਰਜ਼ੀ ਬਣਾਈ ਜਾਣ, ਫਿਰ ਹਾਲ ਆਹੀ ਰਹਿਣਾ।
ਹੂੰ ਹੂੰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀਰ ਜਸਵੀਰ ਸਿੰਘ ਜੀ। ਸੰਗਤ ਜੀ, ਤੁਸੀਂ ਵਿਚਾਰਾਂ ਸੁਣੀਆਂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਆਪਾਂ ਗੱਲਬਾਤ ਕੀਤੀ ਹੈ। ਤੁਹਾਡੀ ਸਾਰਿਆਂ ਦੀ, ਜਿੰਨੇ ਵੀ ਤੁਸੀਂ ਇਸ ਵੀਡੀਓ ਨੂੰ ਸੁਣ ਰਹੇ ਹੋ, ਸਾਰਿਆਂ ਦੀ ਭਾਵਨਾ ਹੋਏਗੀ ਵੀ ਸ਼੍ਰੋਮਣੀ ਅਕਾਲੀ ਦਲ ਖਤਮ ਨਹੀਂ ਹੋਣਾ ਚਾਹੀਦਾ, ਪੰਜਾਬ ਦੇ ਵਿੱਚ ਇੱਕ ਖੇਤਰੀ ਪਾਰਟੀ ਚਾਹੀਦੀ ਹੈ। ਸ਼੍ਰੋਮਣੀ ਅਕਾਲੀ ਦਲ ਹੋਂਦ ਵਿੱਚ ਆਇਆ, ਤੁਸੀਂ ਪੜ੍ਹਿਓ ਕਿਤੇ ਸ਼੍ਰੋਮਣੀ ਅਕਾਲੀ ਦਲ ਦੀ ਹੋਂਦ, ਉਸ ਬਾਰੇ ਸ਼ੁਰੂਆਤ ਦੀਆਂ ਜਿਹੜੀਆਂ ਗੱਲਾਂ ਬਾਤਾਂ ਜੰਗਾਂ ਕਿਤੇ ਪੜ੍ਹ ਕੇ ਵੇਖਿਓ, ਕਿੰਨੀਆਂ ਕੁਰਬਾਨੀਆਂ ਇਹ ਸਾਡੇ ਵੱਡ ਵਡੇਰਿਆਂ ਨੇ, ਵੱਡਿਆਂ ਪੁਰਖਿਆਂ ਨੇ ਕੀਤੀਆਂ, ਗੁਰੂ ਘਰਾਂ ਦੇ ਸੁਧਾਰ ਵਾਸਤੇ ਕਿੰਨੇ ਉਹਨਾਂ ਨੇ ਤਸੀਹੇ ਝੱਲੇ, ਕੀ ਕੁਝ ਕੀਤਾ। ਇਹ ਖੇਤਰੀ ਪਾਰਟੀ ਐਵੇਂ ਨਹੀਂ ਸੀ ਬਣੀ। ਕੁਝ ਸਿਸਟਮ ਮਾੜਾ ਹੋ ਗਿਆ, ਕੁਝ ਸਿਸਟਮ ਨੂੰ ਮਾੜਾ ਕਰਨ ਵਾਲੇ ਲੋਕ ਇਹਦੇ ਵਿੱਚ ਕੁਝ ਭੈਟ ਕਰ ਗਏ, ਕੁਝ ਬੰਦਿਆਂ ਨੇ ਅਜਿਹਾ ਕੁਝ ਕਰ ਦਿੱਤਾ, ਉਹ ਗੱਲਾਂ ਬਾਤਾਂ ਦੇ ਵਿੱਚ ਤੁਸੀਂ ਸਾਰਾ ਕੁਝ ਸੁਣ ਹੀ ਲਿਆ। ਸੋ ਜਿਹੜੀ ਮੇਨ ਗੱਲਬਾਤ ਆਪਾਂ ਕੀਤੀ ਹੈ, ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ ਆ, ਆਉਣ ਵਾਲਾ ਪ੍ਰਧਾਨ ਕਿਹੜਾ ਹੁੰਦਾ, ਇਹ ਅਰਦਾਸ ਕਰਦੇ ਹਾਂ ਵੀ ਕੋਈ ਚੜ੍ਹਦੀ ਕਲਾ ਵਾਲਾ, ਪੰਜਾਬ ਨੂੰ ਪਿਆਰ ਕਰਨ ਵਾਲਾ, ਪੰਜਾਬ ਦੇ ਲੋਕਾਂ ਨੂੰ ਪਿਆਰ ਕਰਨ ਵਾਲਾ, ਪੰਜਾਬ ਦੇ ਮੁੱਦਿਆਂ ਨੂੰ ਗਾਂਹ ਲੈ ਕੇ ਤੁਰਨ ਵਾਲਾ ਅਜਿਹਾ ਇਨਸਾਨ ਜੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਦਾ ਤੇ ਖੇਤਰੀ ਪਾਰਟੀ ਮੁੜ ਸੁਰਜੀਤ ਹੋ ਕੇ ਤੇ ਵੱਡੀਆਂ ਪੁਲਾਂਘਾਂ ਜਿਹੜੀਆਂ ਇਹ ਪਾਰਟੀ ਪੱਟੇਗੀ, ਆਉਣ ਵਾਲਾ ਸਮਾਂ ਚੰਗਾ ਹੋਏਗਾ। ਤੁਸੀਂ ਆਪਣੀ ਟਿੱਪਣੀ ਕੀਤੀ ਹੈ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।